ਪੰਤਾਲੀ ਹੋ ਗਏ।
ਦਸ ਵੱਜ ਗਏ, ਦਸ ਵਜੇ ਕਰਤੀ ਸੀ ਜਨਰਲ ਸੈਸ਼ਨ। ਤੇ ਦੇਖੋ, ਜਿਨ੍ਹਾਂ ਜਿਨ੍ਹਾਂ ਬੱਚਿਆਂ ਦਾ Entrance ਦਾ ਪੇਪਰ ਪ੍ਰੋਪਰ ਵੇ ਨਾਲ, ਜਿਨ੍ਹਾਂ ਦਾ Entrance ਦਾ ਪੇਪਰ ਅੱਛੇ ਤਰੀਕੇ ਨਾਲ ਪਾਸ ਹੋ ਚੁੱਕਿਆ ਹਨਾ, ਸੋ ਉਹਨਾਂ ਨੇ ਹੁਣ ਅੱਗੇ ਕੀ ਕਰਨਾ ਹੈ ਬੱਚੇ, ਠੀਕ ਹੈ ਨਾ, ਇਹਦੇ ਵੱਲ ਆਪਾਂ ਧਿਆਨ ਦਿਆਂਗੇ। ਓਕੇ ਜੀ, ਚਲੋ ਆਵਾਜ਼ ਮੈਨੂੰ ਲੱਗਦਾ ਕਲੀਅਰ ਪ੍ਰੋਪਰ ਵੇ ਨਾਲ ਆ ਰਹੀ ਹੈ ਹਨਾ ਜੀ, ਵੈਰੀ ਗੁੱਡ ਹੈ ਨਾ। ਸੋ ਸੈਸ਼ਨ ਥੋੜਾ ਲੇਟ ਹੋ ਗਿਆ, ਨੌ ਵਜੇ ਕਰਨਾ ਸੀ ਆਪਾਂ ਹਨਾ, ਤਾਂ ਇਹਦੇ ਵਾਸਤੇ ਸੌਰੀ ਹੈ ਨਾ ਬੱਚੇ, ਠੀਕ ਹੈ, ਕੋਈ ਗੱਲ ਨਹੀਂ, ਅੱਗੇ ਤੋਂ ਆਪਾਂ ਧਿਆਨ ਰੱਖਿਆ ਕਰਾਂਗੇ। ਓਕੇ ਬੱਚੇ, ਚਲੋ ਜੀ। ਸੋ ਹਾਂਜੀ, ਸੋ ਜਿਹਨਾਂ ਬੱਚਿਆਂ ਦਾ ਪੇਪਰ ਕਲੀਅਰ ਹੋ ਗਿਆ ਹਨਾ, ਸੋ ਮੈਨੂੰ ਦੱਸ ਦਿਓ ਇੱਕ ਵਾਰੀ, ਤੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ, ਠੀਕ ਹੈ ਬੱਚੇ। ਹੁਣ ਆਪਾਂ ਅਗਲਾ ਮੋਰਚਾ ਜਿੱਤਣਾ ਹੈ, ਠੀਕ ਹੈ। ਸੋ ਆਪਣਾ ਜਿਹੜਾ ਨਵਾਂ ਬੈਚ ਸ਼ੁਰੂ ਕਰਨ ਜਾ ਰਹੇ ਆਪਾਂ ਪੀ ਐਸ ਟੈਟ ਦਾ, ਅੱਜ ਆਪਾਂ ਇਹਦੇ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ, ਨਾਲ ਦੀ ਨਾਲ ਆਪਾਂ ਹੋਰ ਵੀ ਗੱਲਾਂ ਬਾਤਾਂ ਕਰਾਂਗੇ, ਠੀਕ ਹੈ। ਚਲੋ, ਸੋ ਸਾਰਿਆਂ ਦਾ ਸਵਾਗਤ ਹੈ ਜਿਹੜੇ ਬੱਚੇ ਆ ਚੁੱਕੇ ਆ ਹਨਾ। ਵਾਹਿਗੁਰੂ ਕਹਿੰਦਾ ਕਿ ਛਿਹੱਤਰ ਮਾਰਕਸ ਬਣੇ ਆ, ਬਹੁਤ ਸੋਹਣਾ ਨੰਬਰ ਆ ਵੀ, ਠੀਕ ਹੈ, ਠੀਕ ਹੈ ਜੀ। ਫਿਰ ਕਹਿੰਦਾ ਕਿ ਮੇਰੀ ਸਿਸਟਰ ਦੇ ਨੰਬਰ ਹੀ ਬਣੇ ਨੇ, ਵੈਰੀ ਗੁੱਡ ਹਨਾ। ਸੋ ਰਜਵਿੰਦਰ, ਰਵਿੰਦਰ ਸਿੰਘ, ਰਵਿੰਦਰ ਕੌਰ ਹਨਾ, ਨੂਪੁਰ ਹੈ, ਪੰਜਾਬਣ ਹੈ, ਸੀਰਤ ਹੈ ਤੇ ਮਨਪ੍ਰੀਤ ਹੈ ਬੱਚੇ, ਬਲਜਿੰਦਰ, ਬਲਜੀਤ ਕੌਰ ਹਨਾ, ਹਰਦੀਪ ਕੌਰ ਹੈ ਹਨਾ, ਸੋ ਪ੍ਰੀਤ ਹੈ, ਪੰਜਾਬਣ ਹਨਾ, ਵੈਰੀ ਗੁੱਡ। ਏਕਮਪ੍ਰੀਤ ਕੌਰ, ਵਧੀਆ ਜੀ ਵਧੀਆ, ਤੁਸੀਂ ਸੁਣਾਓ, ਠੀਕ ਹੈ। ਸੋ ਰੋਬਿਨ ਹੈ ਹਨਾ। ਚਲੋ, ਸੋ I hope good evening ਹੈ ਬੱਚੇ ਸਾਰਿਆਂ ਨੂੰ। ਮਨਜੀਤ ਪੰਜਾਬਣ, ਅਨੀਤਾ ਰਾਣੀ, ਸਤਿ ਸ਼੍ਰੀ ਅਕਾਲ ਬੱਚੇ ਹਨਾ। ਤੇ ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਗੱਲ ਦੱਸਣੀ ਚਾਹਣਾ ਕਿ ਮੈਂ ਤੁਹਾਨੂੰ ਪ੍ਰੋਸੈਸ ਸਮਝਾਉਣਾ ਕਿ ਪ੍ਰੋਸੈਸ ਕੀ ਕੀ ਹੁੰਦਾ, ਠੀਕ ਹੈ। ਕਾਫੀ ਬੱਚਿਆਂ ਨੂੰ ਨਹੀਂ ਪਤਾ ਹੁੰਦਾ, ਕੋਈ ਗੱਲ ਨਹੀਂ। ਤੇ ਦੇਖੋ ਤੁਸੀਂ ਹੁਣ ਦੇਖੋ ਈਟੀਟੀ ਦੇ ਵਿੱਚ ਤੁਸੀਂ ਐਡਮਿਸ਼ਨ ਲੈ ਲਈ, ਤੁਸੀਂ ਇੱਕ ਪੇਪਰ ਹੋਇਆ ਸੀ ਆਪਣਾ Entrance ਵਾਲਾ, ਠੀਕ ਹੈ ਜੀ। ਉਸ ਪੇਪਰ ਦਾ ਜਿਹੜਾ ਹੈਗਾ ਆਪਣਾ ਉਹ ਪੇਪਰ ਹੋ ਚੁੱਕਿਆ ਹਨਾ। ਇਹ ਪੇਪਰ ਜਿਹਦਾ ਪਾਸ ਹੋਇਆ ਉਹਨੂੰ ਮਿਲ ਜੇਗੀ ਐਡਮਿਸ਼ਨ ਹੈ, ਠੀਕ ਹੈ ਬੱਚੇ, ਇਹ ਧਿਆਨ 'ਚ ਰੱਖਣਾ। ਹੁਣ ਹੁਣ ਇਸ ਤੋਂ ਬਾਅਦ ਆਪਣਾ ਪ੍ਰੋਸੈਸ ਕੀ ਹੋਊਗਾ ਜੀ, ਆਪਣੇ ਕੋਲ ਈਟੀਟੀ ਹੋਊਗੀ ਜੀ, ਫਸਟ ਈਅਰ ਆਪਣਾ ਸ਼ੁਰੂ ਹੋ ਜਾਏਗਾ, ਠੀਕ ਹੈ, ਤੇ ਇਹਦੇ ਆਪਣੇ ਐਗਜ਼ਾਮ ਹੋ ਜਾਣਗੇ, ਠੀਕ ਹੈ। ਫਿਰ ਆਪਣਾ ਹੋਊਗਾ ਜੀ ਈਟੀਟੀ ਸੈਕੰਡ ਈਅਰ ਹੋਊਗਾ, ਠੀਕ ਹੈ, ਸੈਕੰਡ ਈਅਰ ਹੈ, ਇਹਦੇ ਵੀ ਆਪਣੇ ਪੇਪਰ ਹੋ ਜਾਣਗੇ ਤੇ ਸਾਡੀ ਜਿਹੜੀ ਡਿਗਰੀ ਆ ਉਹ ਹੋ ਜਾਏਗੀ ਕੰਪਲੀਟ। ਓਕੇ, ਇਹਦੇ ਵਿੱਚ ਸਾਡੀ ਦੋ ਵਾਰ ਲੱਗੂਗੀ ਟੀਪੀ, ਇੱਥੇ ਲੱਗੂਗੀ ਆਪਣੀ ਪੈਂਤੀ ਦਿਨ ਦੀ ਟੀਪੀ, ਇੱਥੇ ਲੱਗੂਗੀ ਤਕਰੀਬਨ ਇੱਕ ਸੌ ਦਸ ਦਿਨ ਦੀ ਟੀਪੀ ਲੱਗੂਗੀ ਆਪਣੀ ਸਾਰਿਆਂ ਦੀ। ਓਕੇ, ਯਾਦ ਰੱਖਣੀ ਹੈ ਬੱਚੇ, ਠੀਕ ਹੈ।
ਹੁਣ ਇਹਦੇ ਵਿੱਚ ਵਿੱਚ ਨਾ ਆਪਾਂ ਆਪਾਂ ਇੱਕ ਪੇਪਰ ਦੇਣਾ ਹੁੰਦਾ P S TET ਦਾ। ਦੇਖੋ, ਇਹ ਤਾਂ ਹੋ ਗਈ ਆਪਣੀ ਅਕੈਡਮਿਕ ਸਟੱਡੀ, ਬਟ ਆਪਾਂ ਕੀ ਬਣਨਾ ਬੱਚੇ? ਟੀਚਰ ਬਣਨਾ। ਆਹ ਦੇਖੋ, ਟੀਚਰ ਬਣਨਾ ਆਪਾਂ ਨੇ। ਟੀਚਰ ਬਣਨ ਵਾਸਤੇ ਸਾਨੂੰ ਪਹਿਲਾਂ P S TET ਦਾ ਪੇਪਰ ਪਹਿਲਾਂ ਪਾਸ ਕਰਨਾ ਪਊਗਾ, ਹਨਾ? ਪਾਸ ਕਰਨ ਵਾਸਤੇ ਧਿਆਨ ਨਾਲ ਸੁਣ ਲਿਓ, ਜਿਹੜੇ ਬੱਚੇ ਹੁੰਦੇ ਨੇ ਐਸ ਸੀ ਬੀ ਸੀ ਦੇ ਬਿਆਸੀ ਨੰਬਰ ਚਾਹੀਦੇ ਹੋਣਗੇ, ਔਰ ਜਿਹੜੇ ਬੱਚੇ ਜਨਰਲ ਤੋਂ ਨੇ ਉਹਦੇ ਨੰਬਰ ਚਾਹੀਦੇ ਨੱਬੇ। ਬਸ ਆਹ ਅੰਕੜਾ ਧਿਆਨ 'ਚ ਰੱਖਣਾ ਹੈ, ਅੱਸੀ ਨੰਬਰ, ਬਿਆਸੀ ਨੰਬਰ ਤੇ ਨੱਬੇ ਨੰਬਰ। ਕਿੰਨੇ ਵਿੱਚੋਂ? ਇੱਕ ਸੌ ਪੰਜਾਹ ਦੇ ਵਿੱਚੋਂ। ਆਪਾਂ ਸਾਰਾ ਕੁਝ ਦੇਖਾਂਗੇ, ਠੀਕ ਹੈ? ਜਦੋਂ ਇਹ ਪੇਪਰ ਪਾਸ ਹੋ ਜਾਊਗਾ, ਸਿਰਫ ਪਾਸ ਹੀ ਕਰਨਾ ਬੱਚੇ, ਉਸ ਤੋਂ ਬਾਅਦ ਹੋਊਗਾ ਆਪਣਾ E T T cadre, ਹਨਾ? E T T cadre ਦਾ ਪੇਪਰ ਹੋਊਗਾ, ਜਿਹਦੀ ਬਣੂਗੀ ਮੈਰਿਟ, ਹਨਾ ਬੱਚੇ? ਮੈਰਿਟ ਬਣ ਜੂਗੀ, ਫਿਰ ਤੁਸੀਂ ਬਣ ਜਾਓਗੇ ਮੈਡਮ ਮਾਸਟਰ ਬਣ ਜਾਓਗੇ, ਮੈਡਮ ਤੇ ਸਰ ਬਣ ਜਾਓਗੇ primary as a teacher. Okay, very good. Robin ਹੈ ਰਾਜ, ਹਨਾ? ਗੁਰਪ੍ਰੀਤ ਕੌਰ, ਪਚਵੰਜਾ ਨੰਬਰ ਹੈ ਜੀ ਤੇ ਲਿਸਟ 'ਚ ਇਕਵੰਜਾ ਆਇਆ ਜੀ। ਕੋਈ ਗੱਲ ਨਹੀਂ ਗੁਰਪ੍ਰੀਤ ਕੌਰ, ਤੁਸੀਂ ਕੋਈ ਗੋਲਾ ਗਲਤ ਭਰ ਲਿਆ ਹੋਊਗਾ ਬੱਚੇ, ਠੀਕ ਹੈ? ਨੂੰ ਨਮਿਤਾ ਹੈਗੀ ਆ, ਹਨਾ? ਵੈਰੀ ਗੁੱਡ। ਹਰਦੀਪ ਹੈ, ਹਨਾ? ਸੰਤੋਸ਼ ਰਾਣੀ ਹੈ, ਬਹੁਤ ਸਵਾਗਤ ਹੈ ਬੱਚੇ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ, ਠੀਕ ਹੈ? ਹਾਂ, ਠੀਕ ਹੈ ਜੀ। ਚਲੋ ਸਰ, ਪੀਐਸ ਟੈਟ ਪਹਿਲਾਂ ਦੇ ਸਕਦੇ? ਹਾਂ ਬੱਚੇ, ਮੈਂ ਉਹੀ ਦੱਸਣ ਲੱਗਿਆ। ਦੇਖੋ ਆਪਣਾ ਨਾ, ਦੇਖੋ ਹਾਈ ਕੋਰਟ ਵੱਲੋਂ ਇੱਕ ਡਿਸੀਜਨ ਆਇਆ ਸੀ, ਜਿਨ੍ਹਾਂ ਦਾ ਐਡਮਿਸ਼ਨ ਹੋ ਚੁੱਕੀ ਹੈ, ਠੀਕ ਹੈ, ਜਿਨ੍ਹਾਂ ਦੀ ਐਡਮਿਸ਼ਨ ਹੋ ਚੁੱਕੀ ਹੈ ਉਹ ਪੀਐਸ ਟੈਟ ਪੇਪਰ ਦੇ ਸਕਦੇ, ਠੀਕ ਹੈ। ਮਤਲਬ ਤੁਸੀਂ ਸਾਰੇ ਬੱਚਿਆਂ ਨੇ ਹੁਣ ਤਿਆਰੀ ਸ਼ੁਰੂ ਕਰ ਦੇਣੀ ਹੈ ਪੀਐਸ ਟੈਟ ਪੇਪਰ ਦੀ, ਠੀਕ ਹੈ। ਮੈਨੂੰ ਪਰਸਨਲੀ ਬਹੁਤ ਫੋਨ ਆਏ, ਹਨਾ, ਸਰ ਕਹਿੰਦੇ ਕਿ ਸਰ ਜੀ ਦੇਖੋ ਤੁਹਾਡੇ ਕਰਕੇ ਐਂਟਰ ਆਇਆ ਸੀ ਨਾ ਆਪਣੀਆਂ ਕਲਾਸਾਂ ਵਿੱਚੋਂ, ਤੁਸੀਂ ਕਹੋਗੇ ਸਰ ਜੀ ਯੈਸ ਆਇਆ ਸੀ। ਕੀ ਤੁਸੀਂ ਚਾਹੁੰਦੇ ਹੋ ਕਿ ਬਿਲਕੁਲ ਡਿੱਟੋ ਪੇਪਰ ਸਾਡਾ ਆ ਜੇ ਕਦੋਂ ਪੀਐਸ ਟੈਟ ਦੇ ਵਿੱਚ? ਤੁਸੀਂ ਚਾਹੁੰਦੇ ਬੱਚੇ? ਹਾਂਜੀ ਸਰ ਚਾਹੁੰਦੇ। ਤੁਸੀਂ ਸਾਰੇ ਬੱਚੇ ਹਨਾ ਚਾਹੁੰਦੇ ਹੋ ਨਾ? ਤਾਂ ਫਿਰ ਕੀ ਕਰਨਾ ਪਊਗਾ? ਆਪਾਂ ਉਹਦੀ ਜਿਹੜੀ ਹੈਗੀ ਆ ਪ੍ਰੋਪਰ ਵੇ ਦੇ ਨਾਲ ਤਿਆਰੀ ਕਰਨੀ ਪਊਗੀ, ਠੀਕ ਹੈ। ਤਾਂ ਆਹ ਜਿਹੜਾ ਆਪਣਾ ਪ੍ਰੋਸੈਸ ਹੈ ਸਮਝ ਲੱਗ ਗਿਆ ਹੋਊਗਾ, ਠੀਕ ਹੈ। ਪੀਐਸ ਟੈਟ ਦਾ ਪੇਪਰ ਦੇਣਾ ਆਪਾਂ ਨੇ ਹੁਣ, ਫਿਰ ਆਪਾਂ ਜਿਹੜਾ ਹੈਗਾ ਈਟੀਟੀ ਤੋਂ ਬਾਅਦ ਫਿਰ ਆਪਾਂ ਦੇਵਾਂਗੇ ਈਟੀਟੀ ਕੇਡਰ ਦਾ, ਫਿਰ ਆਪਾਂ ਲੱਗ ਜਾਂਗੇ ਪ੍ਰਾਇਮਰੀ ਟੀਚਰ ਸਰ ਤੇ ਮੈਡਮ। ਓਕੇ ਬੱਚੇ, ਹਾਂਜੀ, ਬਹੁਤ ਸੋਹਣਾ, ਬਹੁਤ ਸੋਹਣਾ ਜੀ, ਹਨਾ। ਹਰਦੀਪ ਕੌਰ, ਅਪਡੇਟ ਦਿਆਂਗੇ ਆਪਾਂ ਜਦੋਂ ਵੀ ਜਦੋਂ ਵੀ ਆਪਣੀ ਆਊਗੀ ਕਾਉਂਸਲਿੰਗ ਦੀ ਲਿਸਟ ਆਊਗੀ, ਮਹੀਨਾ ਕੁ ਲੱਗ ਜੂਗਾ ਹਜੇ, ਠੀਕ ਹੈ, ਧਿਆਨ ਰੱਖਿਓ। ਹੂੰ ਸਰ ਪੰਜਾਬੀ ਯੂਨੀਵਰਸਿਟੀ ਬੈਸਟ ਅਨੂ ਆਪਣੇ ਇਹ ਹੋਊਗੀ ਐਸ ਸੀ ਆਰ ਟੀ ਵੱਲੋਂ ਬੱਚੇ, ਜਿਹੜੀ ਤੁਹਾਡੀ ਐਡਮਿਸ਼ਨ ਹੋਊਗੀ ਨਾ ਉਹ ਕਰੂਗਾ S C E R T, ਹਨਾ, ਇਹ ਕਰੂਗਾ ਆਪਣੇ ਪੰਜਾਬ ਬੋਰਡ ਸਿੱਖਿਆ ਬੋਰਡ ਦਾ ਬੋਰਡ ਆਪਣਾ ਪੰਜਾਬ ਦਾ S C E R T ਕਰੂਗਾ, ਠੀਕ ਹੈ। ਉਹ ਤਾਂ ਪੇਪਰ ਲਿਆ ਸੀ ਨਾ, ਪੇਪਰ ਦੇਣ ਵਾਸਤੇ ਠੇਕਾ ਦਿੱਤਾ ਹੋਇਆ ਸੀ, ਠੀਕ ਹੈ ਬੱਚੇ, ਉਹਦਾ ਪੇਪਰ ਵਾਸਤੇ ਠੇਕਾ ਦਿੱਤਾ ਹੋਇਆ ਸੀ ਕੰਪਨੀ ਨੂੰ, ਹਨਾ, ਇਹ ਭੁੱਲ ਜਾਓ। ਤਾਂ ਤੁਹਾਡਾ ਪੇਪਰ ਲਊਗੀ ਆਹ ਵਾਲੀ ਆਪਣੀ ਜਿਹੜਾ ਸਰਕਾਰੀ ਬੋਰਡ ਹੈ, ਠੀਕ ਹੈ ਬੱਚੇ। ਈਟੀਟੀ ਕੇਡਰ ਜੇ ਪੰਜਾਬੀ ਦਾ ਪੇਪਰ ਹੁੰਦਾ, ਹਾਂਜੀ ਹਾਂਜੀ ਮਨਪ੍ਰੀਤ, ਉਹਦੇ ਵਿੱਚ ਸੌ ਨੰਬਰ ਦਾ ਪੇਪਰ ਹੋਊਗਾ ਜਿਹੜਾ ਤੁਸੀਂ ਪਾਸ ਕਰਨਾ ਹੋਊਗਾ ਪੰਜਾਹ ਨੰਬਰ ਲੈ ਕੇ, ਠੀਕ ਹੈ, ਪੰਜਾਹ ਨੰਬਰ ਲੈ ਕੇ ਪਾਸ ਕਰਨਾ ਪਊਗਾ ਈਟੀਟੀ ਕੇਡਰ ਵਾਲਾ। ਹੁਣ ਦੇਖੋ ਧਿਆਨ ਨਾਲ ਤਿਆਰੀ ਕਿਵੇਂ ਕਰਨੀ। ਦੇਖੋ ਦੇਖੋ ਜੀ, ਕਿਹੜੇ ਕਿਹੜੇ ਸਬਜੈਕਟ ਹੁੰਦੇ ਨੇ ਆਪਾਂ ਇਹ ਵੀ ਦੇਖਾਂਗੇ, ਹਨਾ। ਤੇ ਐਂਟਰੈਂਸ, ਜਿੰਨਾ ਬੱਚਿਆਂ ਨੇ ਐਂਟਰੈਂਸ ਦਾ ਕੋਰਸ ਲਿਆ ਸੀ ਮੇਰੇ ਕੋਲ, ਉਹਨਾਂ ਵਾਸਤੇ ਮੈਂ ਬਿਗ ਆਫਰ ਵੀ ਦੇਵਾਂਗਾ, ਠੀਕ ਹੈ। ਤੇ ਆਪਣੀ ਜਿਹੜੀ ਫੀਸ ਆ ਦੇਖੋ ਬੱਚੇ ਸਾਰਿਆਂ ਨਾਲੋਂ ਘੱਟ ਹੁੰਦੀ ਆ, ਇਹ ਤੁਹਾਨੂੰ ਪਤਾ ਹੀ ਹੈਗਾ, ਹਨਾ। ਤੇ ਆਪਣਾ ਨਵਾਂ ਬੈਚ ਸ਼ੁਰੂ ਹੋ ਚੁੱਕਿਆ ਅੱਜ ਤੋਂ ਹੀ, ਐ ਸਮਝ ਲਓ ਕਿ ਅੱਜ ਤੋਂ ਹੀ ਆਪਣਾ ਬੈਚ ਸ਼ੁਰੂ ਹੈ। ਤੁਸੀਂ ਸਾਰੇ ਬੱਚਿਆਂ ਨੇ ਜਲਦੀ ਜੁਆਇਨ ਕਰ ਲੈਣਾ, ਠੀਕ ਹੈ। ਜੁਆਇਨ ਕਰਨਾ ਤੁਸੀਂ ਸਾਰੇ ਬੱਚਿਆਂ ਨੇ ਜਲਦੀ ਤੋਂ ਜਲਦੀ, ਠੀਕ ਹੈ। ਹਾਂਜੀ, ਸੋ ਆਪਣੀ ਜਿਹੜੀ ਪ੍ਰੈਪਰੇਸ਼ਨ ਹੈ ਉਸ ਨੂੰ ਤੁਸੀਂ ਪਹਿਲਾਂ ਤੋਂ ਹੀ ਸ਼ੁਰੂ ਕਰ ਲੈਣੀ ਹੈ, ਠੀਕ ਹੈ। ਚਲੋ ਜੀ, ਸੋ ਅੱਗੇ ਗੱਲ ਅੱਗੇ ਦੇਖਦੇ ਹਾਂ ਆਪਾਂ। ਦੇਖੋ ਜੀ, ਤਾਂ ਦੇਖੋ ਜਿਹੜਾ ਆਪਣਾ ਇਹ ਚੈਨਲ ਹੈ ਨਾ ਬੱਚੇ, ਇਸ ਚੈਨਲ ਦੇ ਉੱਪਰ ਜਿਹੜਾ ਬੱਚਾ ਨਵਾਂ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਸਬਸਕ੍ਰਾਈਬ ਕਰਨਾ, ਠੀਕ ਹੈ, ਤੇ ਬੈਲ ਆਈਕਨ ਨੂੰ ਤੁਸੀਂ ਪ੍ਰੈਸ ਕਰ ਲੈਣਾ। ਬਹੁਤ ਸਾਰੀਆਂ ਵੀਡੀਓਜ਼ ਦੇ ਲਿੰਕ ਤੁਹਾਨੂੰ ਮੈਂ ਪ੍ਰੋਵਾਈਡ ਕਰੂੰਗਾ ਇਸ ਦੇ ਉੱਪਰ, ਠੀਕ ਹੈ। ਬਹੁਤ ਸਾਰੇ ਸੈਸ਼ਨ ਹੋਇਆ ਕਰਨਗੇ, ਹਨਾ ਬੱਚੇ। ਸੋ ਇਹ ਪਲੇਲਿਸਟ ਦੇ ਉੱਪਰ ਕਲਿੱਕ ਕਰਨਾ ਹੈ, ਠੀਕ ਹੈ। ਲਾਈਵ ਸੈਸ਼ਨ ਹੋਇਆ ਕਰਨਗੇ, ਵੀਡੀਓਜ਼ ਹੋਇਆ ਕਰਨਗੀਆਂ, ਸ਼ਾਰਟਸ ਹੋਇਆ ਕਰਨਗੀਆਂ, ਸਾਰਾ ਤੁਸੀਂ ਚੈਨਲ ਦੇ ਨਾਲ ਜੁੜ ਕੇ ਰਹਿਣਾ ਹੈ, ਠੀਕ ਹੈ। ਉਹਦੇ ਵਾਸਤੇ ਕੀ ਕਰਨਾ ਪਊਗਾ? ਉਹਦੇ ਵਾਸਤੇ ਤੁਹਾਨੂੰ ਜਿਹੜਾ ਹੈਗਾ ਜੀ ਇੱਥੇ ਇੱਕ ਤੁਸੀਂ ਬੈਲ ਆਈਕਨ ਤੁਸੀਂ ਪ੍ਰੈਸ ਕਰ ਲਿਓ, ਜਾਂ ਫਿਰ ਤੁਸੀਂ ਕਰਨਾ ਜੀ ਇੱਥੇ ਆਪਣਾ ਜਿਹੜਾ ਹੈਗਾ ਗਰੁੱਪ ਹੈ Telegram ਦਾ, ਠੀਕ ਹੈ। ਜਿਵੇਂ ਦੇਖੋ ਆਪਾਂ ਸੈਸ਼ਨ ਲੈਣਾ ਸੀ, ਹਨਾ, ਅੱਠ ਵਜੇ ਮੈਂ ਇਹ ਸ਼ੇਅਰ ਸ਼ੇਅਰ ਕੀਤਾ ਹੋਇਆ, ਤਾਂ ਤੁਸੀਂ ਸਾਰਿਆਂ ਨੇ ਕਰਨਾ ਇਹ ਚੈਨਲ ਜੁਆਇਨ ਕਰਨਾ, ਠੀਕ ਹੈ। ਦੇਖੋ ਦੋ ਬਾਈ ਸੌ ਬੱਚਾ ਹੋਣ ਵਾਲਾ ਹੈ, ਤਾਂ ਇਹਦੇ ਵਿੱਚ ਕੀ ਹੈ, ਤੁਹਾਨੂੰ ਲਿੰਕ ਮਿਲਿਆ ਕਰਨਗੇ, ਕੋਈ ਅਪਡੇਟ ਹੈ ਤੁਹਾਨੂੰ ਉਹ ਤੁਹਾਨੂੰ ਮਿਲ ਜਾ ਕਰਨੀ ਹੈ, ਇਹ ਧਿਆਨ 'ਚ ਰੱਖਣਾ। ਓਕੇ ਜੀ, ਹਾਂਜੀ, ਹਾਂ, ਨਹੀਂ ਹੁੰਦੀ ਬੱਚੇ, ਨਹੀਂ ਹੁੰਦੀ ਆਪਣੇ ਐਸ ਐਮ ਜੀ, ਨੈਗੇਟਿਵ ਮਾਰਕਿੰਗ ਨਹੀਂ ਹੁੰਦੀ, ਠੀਕ ਹੈ। ਹਾਂਜੀ ਬੱਚੇ, ਆਪਣੇ ਗੁਪਤਾ ਜੀ, ਉਹੀ ਕਲਾਸਾਂ ਸਟਾਰਟ ਹੋਣਗੀਆਂ, ਬਿਲਕੁਲ ਠੀਕ ਹੈ ਬੱਚੇ। ਹਾਂਜੀ, ਵੈਰੀ ਗੁੱਡ, ਨੈਗੇਟਿਵ ਮਾਰਕਿੰਗ ਨਹੀਂ ਹੁੰਦੀ। ਓਕੇ, ਚਲੋ ਤੇ ਇੱਕ ਚੀਜ਼ ਦੇਖੋ, ਹਾਂਜੀ ਹਾਂਜੀ ਦੇ ਸਕਦੇ ਹੋ ਸੰਤੋਸ਼ ਰਾਣੀ, ਦੇ ਸਕਦੇ ਹੋ ਬੱਚੇ, ਠੀਕ ਹੈ। ਚਲੋ ਤਾਂ ਦੇਖੋ ਅਪਡੇਟ ਇੱਥੇ ਮੈਂ ਦਿਆ ਕਰੂੰਗਾ, ਤੁਸੀਂ ਤਿਆਰ ਰਹਿਣਾ, ਹਨਾ। ਹੁਣ ਦੇਖੋ ਸਿਲੇਬਸ ਕੀ ਹੁੰਦਾ, ਆਪਾਂ ਸਿਲੇਬਸ ਵੱਲ ਨਿਗਾਹ ਮਾਰਦੇ ਹਾਂ। ਤੇ ਦੇਖੋ ਜੀ ਦੋ ਪੇਪਰ ਹੁੰਦੇ ਆ ਆਪਣੇ ਪੇਪਰ ਦੇ, ਹਨਾ। ਇੱਕ ਤਾਂ P S TET one ਹੁੰਦਾ ਜਿਹੜਾ ਕਿ ਕਲਾਸ ਇੱਕ ਤੋਂ ਪੰਜ ਵਾਲੇ ਤੱਕ ਹੁੰਦਾ, ਜਿਨ੍ਹਾਂ ਨੇ ਈਟੀਟੀ ਕੀਤੀ ਹੁੰਦੀ ਉਹਨਾਂ ਵਾਸਤੇ ਹੁੰਦਾ, ਠੀਕ ਹੈ। ਤੇ ਪੇਪਰ ਟੂ ਹੁੰਦਾ ਜੀ ਬੀਐਡ ਵਾਲਿਆਂ ਵਾਸਤੇ, ਜਿਹੜੇ ਅੱਠਵੀਂ ਕਲਾਸ ਤੱਕ ਹੁੰਦਾ, ਹਨਾ। ਬੀਐਡ ਆਪਾਂ ਕੀਤੀ ਨਹੀਂ ਹੋਈ, ਹਨਾ, ਤਾਂ ਜਿਨ੍ਹਾਂ ਨੇ ਕੀਤੀ ਹੋਈ ਆ ਉਹ ਪੇਪਰ ਦੇ ਸਕਦੇ ਨੇ, ਇਹ ਆਪਣਾ ਪੇਪਰ ਹੁੰਦਾ। ਓਕੇ, ਯਾਦ ਰੱਖਿਓ ਸਾਢੇ ਦੋ ਘੰਟਿਆਂ ਦਾ, ਮਤਲਬ ਢਾਈ ਘੰਟਿਆਂ ਦਾ ਇਹ ਪੇਪਰ ਹੋਊਗਾ, ਯਾਦ ਰੱਖ ਲੈਣਾ, ਠੀਕ ਆ। ਮਤਲਬ ਟੂ ਐਂਡ ਹਾਫ ਆਵਰ ਦੀ ਗੱਲ ਕਰਦੇ ਹਾਂ ਆਪਾਂ, ਠੀਕ ਹੈ। ਤੇ ਸਬਜੈਕਟ ਕਿਹੜੇ ਕਿਹੜੇ ਹੁੰਦੇ ਦੇਖੋ, ਹੁਣ ਦੇਖੋ ਜਿਹੜੀ ਆਪਣੀ ਕਲਾਸ ਹੁੰਦੀ ਹੈ KULWINDER SIR ਦੀ ਅੱਠ ਵਜੇ, ਹਨਾ, ਪੰਜਾਬੀ ਸਾਰੀ ਦੀ ਸਾਰੀ ਉੱਥੋਂ ਕਵਰ ਹੋ ਰਹੀ ਹੈ ਫ੍ਰੀ ਆਫ ਕੋਸਟ। ਸਾਰੇ ਬੱਚਿਆਂ ਨੇ ਇਹ ਕਲਾਸ ਲਾਇਆ ਕਰਨੀ ਆ, ਤੀਹ ਕੁਐਸਚਨ ਆਉਣਗੇ ਪੰਜਾਬੀ ਦੇ, ਹਨਾ। ਇਹ ਤੁਹਾਡਾ ਜਿਹੜਾ ਸਬਜੈਕਟ ਆ, ਡੇਲੀ ਅੱਠ ਵਜੇ ਕਲਾਸ ਹੁੰਦੀ ਹੈ, ਸਾਰੇ ਬੱਚਿਆਂ ਨੇ ਇਹ ਕਲਾਸ ਲਾਉਣੀ ਹੈ, ਠੀਕ ਹੈ। ਮੈਨੂੰ ਦੱਸੋ ਸਾਰੇ ਬੱਚੇ ਹੈਂਡ ਰੇਜ਼ ਕਰ ਦਿਓ ਕਿ ਹਾਂਜੀ ਸਰ ਅਸੀਂ ਕਲਾਸ ਲਾਉਣੇ ਹੁੰਦੇ ਆ ਤੇ ਡੇਲੀ ਅਸੀਂ ਕਲਾਸ ਲਾਇਆ ਕਰਾਂਗੇ। ਮੈਨੂੰ ਇੱਕ ਵਾਰੀ ਹੱਥ ਖੜਾ ਕਰਕੇ ਦੱਸ ਦਿਓ, ਠੀਕ ਹੈ। ਇਹ ਵਾਲੀ ਅੱਠ ਵਜੇ ਵਾਲੀ ਕਲਾਸ ਲਾਉਣੀ ਹੈ, ਤੀਹ ਨੰਬਰ ਦਾ ਆਪਣਾ ਕੰਮ ਜਿਹੜਾ ਹੈਗਾ ਪੰਜਾਬੀ ਦੇ ਵਿੱਚੋਂ ਪੁੱਛਿਆ ਜਾਏਗਾ। ਓਕੇ ਬੱਚੇ, ਠੀਕ ਹੈ, ਠੀਕ ਹੈ ਜੀ। ਚਲੋ ਦੂਜੀ ਗੱਲ ਦੇਖਦੇ ਹਾਂ ਆਪਾਂ ਨਾਲ ਦੀ ਨਾਲ।
ਦੂਸਰੇ ਦੇਖੋ ਸਬਜੈਕਟ ਕਿਹੜੇ ਹੋ ਗਏ ਆਪਣੇ ਕੋਲ? ਇੰਗਲਿਸ਼ ਦਾ ਸਬਜੈਕਟ ਹੋ ਗਿਆ। ਸੀਡੀਪੀ ਤੁਹਾਨੂੰ ਨਵਜੋਤ ਮੈਡਮ ਕਰਵਾਉਣਗੇ, ਜਿਨ੍ਹਾਂ ਨੇ ਤੁਹਾਨੂੰ ਹੁਣ ਕਰਵਾਈ ਸੀ ਟੀਚਿੰਗ ਪੋਟੈਂਸ਼ੀਅਲ, ਹਨਾ। ਸਾਰੇ ਦੇਖੋ ਪਿਛਲੀ ਵਾਰ ਪੇਪਰ ਹੋਇਆ ਸੀ ਨਵਜੋਤ ਮੈਡਮ ਦਾ, ਤੀਹਾਂ ਦੇ ਵਿੱਚੋਂ ਉਨੱਤੀ ਕੁਐਸਚਨ ਆਏ ਸੀ, ਡਾਇਰੈਕਟ ਡਾਇਰੈਕਟ ਕੁਐਸਚਨ ਆਏ ਸੀ ਉਨੱਤੀ ਕੁਐਸਚਨ ਆ। ਦੇਖੋ ਉਨੱਤੀ ਨੰਬਰ ਤੁਹਾਡੇ ਮੈਮ ਦੇ ਇੱਥੋਂ ਬਣ ਜਾਣਗੇ, ਹਨਾ। ਤੀਹਾਂ ਵਿੱਚੋਂ ਆਪਾਂ ਘੱਟੋ ਘੱਟ ਅਠਾਈ ਨੰਬਰ ਆਪਾਂ ਪੰਜਾਬੀ ਚ ਲੈ ਲੈਣੇ ਆ, ਠੀਕ ਹੈ। ਦੇਖੋ ਅਠਾਈ ਅਠਾਈ ਕਿੰਨੇ ਹੋ ਗਏ? ਛਪੰਜਾ ਨੰਬਰ ਹੋ ਗਏ, ਠੀਕ ਹੈ। ਆਪਾਂ ਬਿਆਸੀਆਂ ਤੱਕ ਪਹੁੰਚਣਾ ਹੈ। ਜਿਹੜਾ ਮੈਥ ਹੈ ਪੂਰਾ ਫੁੱਲ ਕੋਰਸ ਤੁਹਾਨੂੰ ਮੈਂ ਦੇਊਂਗਾ, ਮੈਥ ਦਾ ਫੁੱਲ ਕੋਰਸ ਮਿਲੂਗਾ, ਹਨਾ। ਬਹੁਤ ਘੱਟ ਫੀਸ ਹੈ, ਮੈਂ ਦੱਸ ਕੇ ਜਾਊਂਗਾ। ਤੇ ਐਨਵਾਇਰਮੈਂਟ ਜਿਹੜੀ ਸਟੱਡੀ ਹੁੰਦੀ ਹੈ ਆਪਾਂ ਉਹ ਵੀ ਜਿਹੜੀ ਹੈਗੀ ਆ ਤੁਹਾਨੂੰ ਸਾਰਾ ਕੋਰਸ ਵਿੱਚ ਪ੍ਰੋਵਾਈਡ ਹੋਊਗਾ, ਠੀਕ ਹੈ। ਤਾਂ ਇਹ ਪੰਜ ਸਬਜੈਕਟ ਹੁੰਦੇ ਆ ਬੱਚੇ, ਠੀਕ ਹੈ। ਹਰ ਇੱਕ ਸਬਜੈਕਟ ਦਾ ਤੀਹ ਨੰਬਰ ਦਾ ਤੀਹ ਕੁਐਸਚਨ ਆਉਂਦੇ ਹੁੰਦੇ ਆ ਤੇ ਇੱਕ ਸੌ ਪੰਜਾਹ ਨੰਬਰ ਬਣ ਗਈ, ਠੀਕ ਹੈ। ਔਰ ਇਹਨਾਂ ਇੱਕ ਸੌ ਪੰਜਾਹ ਨੰਬਰਾਂ ਦੇ ਵਿੱਚੋਂ ਜਿਹੜੇ ਬੱਚੇ ਹੋਣਗੇ ਜੀ ਐਸਸੀ ਕਾਸਟ ਤੋਂ, ਜਿਹੜੇ ਬੱਚੇ ਹੋਣਗੇ ਜੀ ਓ ਬੀ ਸੀ ਕਾਸਟ ਤੋਂ, ਉਹ ਕਰਨਗੇ ਜੀ ਬਿਆਸੀ ਨੰਬਰ, ਓਕੇ। ਤੇ ਜਿਹੜੇ ਬੱਚੇ ਆਪਣੇ ਕੋਲ ਹੋਣਗੇ ਜੀ ਜਨਰਲ ਕੈਟਾਗਰੀ ਤੋਂ, ਉਹ ਲੈਣਗੇ ਜੀ ਨੱਬੇ ਨੰਬਰ ਪੂਰੇ, ਠੀਕ ਹੈ। ਕਿੰਨੇ ਨੰਬਰ ਲੈਣਗੇ ਜੀ? ਨੱਬੇ ਨੰਬਰ ਲੈਣਗੇ, okay. Out of the one fifty, out of the one fifty, ਠੀਕ ਹੈ। ਇਹ ਗੱਲ ਧਿਆਨ ਦੇ ਵਿੱਚ ਰੱਖ ਕੇ ਚੱਲਣੀ ਹੈ। ਓਕੇ ਬੱਚੇ, ਡਨ ਹੋ ਗਿਆ, ਵੈਰੀ ਗੁੱਡ ਵੈਰੀ ਗੁੱਡ, ਹਨਾ, ਸ਼ਾਬਾਸ਼। ਦੀ ਲਗਾ ਦਿਆ ਕਰੋ ਜੀ ਸੀਡੀਪੀ ਦੀ ਕਲਾਸ ਲਗਾ। ਹਾਂਜੀ ਬੱਚੇ, ਗੁਪਤਾ ਜੀ, ਸਾਰੀਆਂ ਕਲਾਸਾਂ ਨਾ ਇੱਕ ਵਾਰੀ ਸਿਲੇਬਸ ਕਰੋ। ਐਮਸੀਕਿਊਜ਼ ਨਾਲ ਕੁਝ ਨਹੀਂ ਹੋਣਾ ਬੱਚੇ, ਐਮਸੀਕਿਊ ਨਾਲ ਕੁਝ ਨਹੀਂ ਹੋਣਾ। ਪਹਿਲਾਂ ਤੁਸੀਂ ਆਪਣੇ ਨਾ ਜਿਵੇਂ ਤੁਸੀਂ ਈਟੀਟੀ ਐਂਟਰੈਂਸ ਦਾ ਕੋਰਸ ਲਿਆ ਸੀ ਹਨਾ, ਐਮਸੀਕਿਊਜ਼ ਦੇ ਟੈਸਟ ਮਿਲਣਗੇ, ਸਾਰਾ ਪ੍ਰੋਵਾਈਡ ਇੱਕ ਫੁੱਲ ਕੋਰਸ ਆਪਾਂ ਲਾਂਚ ਕਰਨਾ ਹੈ, ਠੀਕ ਹੈ। ਪਹਿਲਾਂ ਸਿਲੇਬਸ ਲਾਓ, ਠੀਕ ਹੈ ਨਾ। ਸਿਲੇਬਸ ਜਦੋਂ ਤੁਸੀਂ ਪੂਰਾ ਕਰੋਗੇ ਉਸ ਤੋਂ ਬਾਅਦ ਹੀ ਐਮਸੀਕਿਊਜ਼ ਦਾ ਫਾਇਦਾ ਹੋਣਾ। ਮੈਂ ਤੁਹਾਨੂੰ ਗਲਤ ਰਾਏ ਨਾ ਦਿੱਤੀ ਨਾ ਦੇਣੀ ਹੈ, ਠੀਕ ਹੈ। ਦੇਖੋ ਜਿੰਨਾ ਬੱਚਿਆਂ ਦੇ ਨੰਬਰ ਇਹਨਾਂ ਨੇ ਵਧੀਆ ਆਏ ਨੇ, ਅੱਜ ਡਾਈਟਾ ਵਿੱਚ ਐਡਮਿਸ਼ਨ ਲੈ ਲੈ ਗਏ ਬੱਚੇ, ਅੱਸੀ ਅੱਸੀ ਨੰਬਰ ਆਏ ਨੇ, ਠੀਕ ਹੈ। ਤਾਂ ਤੁਸੀਂ ਨਾ ਸੋਚੋ, ਠੀਕ ਹੈ, ਇੰਨਾ ਨਹੀਂ ਸੋਚਦਾ ਹੁੰਦਾ, ਓਕੇ। ਤੁਸੀਂ ਨਿੱਕੀ ਨਿੱਕੀ ਗੱਲਾਂ ਸੋਚਦੇ ਰਹਿੰਦੇ ਹੋ, ਹਨਾ। ਚਲੋ ਆ ਦੇਖੋ ਇਹ ਸਿਲੇਬਸ ਹੈ ਆਪਣੇ ਕੋਲ ਸੀਡੀਪੀ ਦਾ, ਠੀਕ ਹੈ। ਇਹ ਆਪਾਂ ਸਿਲੇਬਸ ਕਵਰ ਕਰਾਂਗੇ, ਹਨਾ। ਦੇਖੋ ਆਪਣੇ ਕੋਲ ਆਹ ਥਿਊਰੀਜ਼ ਨੇ ਸਾਰੀਆਂ ਸਾਰੀਆਂ, ਠੀਕ ਹੈ। ਮੈਡਮ ਕਰਾਉਣਗੇ ਤੁਹਾਨੂੰ। ਪੰਜਾਬੀ ਵਿੱਚ ਦੇਖੋ ਜੀ ਆਪਾਂ ਦੇਖੋ ਸਾਰਾ ਕੁਝ ਕਰੀ ਕਰੀ ਜਾਂਦੇ ਆਪਾਂ, ਹਨਾ। ਦੇਖੋ ਆਪਾਂ ਲੈਂਗੁਏਜ ਸਕਿੱਲਸ ਕਰੀ ਜਾਂਦੇ ਆਪਾਂ, ਹਨਾ। ਆਪਣੀ ਜਿਹੜੀਆਂ ਕੰਪਰੀਹੈਂਸ਼ਨ ਆਉਣਗੇ, ਠੀਕ ਹੈ। ਸਾਡੇ ਕੋਲ ਗ੍ਰਾਮਰ ਆਊਗੀ ਸਾਰੀ ਸਾਰੀ, ਠੀਕ ਹੈ। ਆਹ ਦੇਖੋ ਇੰਗਲਿਸ਼ ਦਾ ਸਿਲੇਬਸ ਵੀ ਇਦਾਂ ਦੇਖਣ ਨੂੰ ਮਿਲੂਗਾ, ਓਕੇ। ਆਪਾਂ ਚਰਚਾ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ, ਠੀਕ ਹੈ। ਮੈਥ ਵਿੱਚ ਕੀ ਹੈ ਦੇਖੋ ਡਾਟਾ ਹੈਂਡਲਿੰਗ ਹੈ, ਹਨਾ, ਬੇਸਿਕ ਆਪਰੇਸ਼ਨ ਆ ਗਏ, ਹਨਾ, ਜੋੜ ਘਟਾਓ ਮਲਟੀਪਲ ਆ ਗਿਆ, ਠੀਕ ਹੈ। ਮਨੀ ਚੈਪਟਰ ਆ ਗਏ, ਵੋਲੀਅਮ ਵਾਲਾ ਚੈਪਟਰ ਆ ਗਿਆ, ਠੀਕ ਹੈ। ਪੈਡਾਗੋਜੀ ਦੇਖਣ ਨੂੰ ਮਿਲਦੀ ਹੈ, ਓਕੇ। ਜਿਓਮੈਟਰੀ ਹੋ ਗਿਆ, ਸ਼ੇਪਸ ਹੋ ਗਈਆਂ, ਵੋਲੀਅਮ ਜਿਹੜਾ ਆਪਾਂ ਕਰਦੇ ਹੁੰਦੇ ਹਾਂ, ਮਤਲਬ ਘਣ ਹੈ, ਹਨਾ, ਆਪਣੇ ਕੋਲੇ ਜਿਵੇਂ ਸਕੇਅਰ ਹੋ ਗਿਆ, ਇਦਾਂ ਦੀ ਗੱਲ ਦੇਖਣ ਨੂੰ ਮਿਲਦੀ ਹੈ ਨਾ, ਵਰਗ ਸਕੇਅਰ ਹੋ ਗਿਆ, ਘਣ ਸਾਰਾ, ਠੀਕ ਹੈ। ਐਨਵਾਇਰਮੈਂਟ ਵਿੱਚ ਕੀ ਦੇਖੋ ਫੈਮਿਲੀ ਫਰੈਂਡਸ ਹੋ ਗਏ, ਜਿਵੇਂ ਆਪਾਂ ਪੜ੍ਹਦੇ ਹੁੰਦੇ ਆ ਫੈਮਿਲੀ ਮਤਲਬ ਕਿ ਜਿਹੜੇ ਐਨਵਾਇਰਮੈਂਟ ਨਾਲ ਜਿਹੜੇ ਦੋਸਤ ਮਿੱਤਰ ਹੁੰਦੇ ਆ, ਹਨਾ, ਜਿਹੜੇ ਜਿਹਨੂੰ ਆਪਾਂ ਬੋਲਦੇ ਆ ਕਿ ਜ਼ਮੀਨ ਵਿੱਚ ਦੇਖਣ ਨੂੰ ਮਿਲਦੇ ਆ ਆਪਣੇ ਕੋਲੇ, ਹਨਾ। ਫੂਡ ਦੀ ਗੱਲ ਹੁੰਦੀ ਆ, ਫੂਡ ਚੇਨ ਹੁੰਦੀ ਆ, ਕੌਣ ਕਿਹਨੂੰ ਖਾਂਦਾ ਹੈ, ਹਨਾ, ਪੱਤੇ ਬੱਕਰੀ ਨੂੰ ਖਾਂਦਾ, ਬੱਕਰੀ ਸ਼ੇਰ ਨੂੰ ਖਾਂਦੀ ਹੈ, ਇਦਾਂ ਕਰਕੇ, ਹਨਾ, ਸਾਰੇ ਆਪਾਂ ਕਰਾਂਗੇ। ਪਾਣੀ ਦੀ ਗੱਲ ਹੁੰਦੀ ਹੈ, ਸਮੁੰਦਰਾਂ ਦੀ ਗੱਲ ਕਰਾਂਗੇ ਆਪਾਂ, ਟਰੈਵਲਿੰਗ ਦੀ ਗੱਲ ਕਰਾਂਗੇ, ਠੀਕ ਹੈ, ਹਨਾ, ਸਾਰੇ ਐਨਵਾਇਰਮੈਂਟ ਦੀ ਐਜੂਕੇਸ਼ਨ ਪੜਾਂਗੇ, ਦਰਖਤਾਂ ਦਾ ਕੀ ਰੂਲ ਹੁੰਦੇ ਨੇ ਸਾਰੇ ਐਨਵਾਇਰਮੈਂਟ ਦੇ, ਠੀਕ ਹੈ ਜੀ। ਤਾਂ ਸਾਰਾ ਸਿਲੇਬਸ ਦੇਖਣ ਨੂੰ ਮਿਲੂਗਾ ਆਪਣੇ ਕੋਲ ਇਹ, ਠੀਕ ਹੈ ਬੱਚੇ, ਇਹ ਗੱਲ ਧਿਆਨ 'ਚ ਰੱਖਣੀ ਆਪਾਂ ਨੇ। ਓਕੇ ਜੀ। ਹਾਂ, ਨਹੀਂ ਹੁੰਦੀ ਨੈਗੇਟਿਵ ਮਾਰਕਿੰਗ, ਨਹੀਂ ਹੁੰਦੀ ਬੱਚੇ ਆਪਣੇ ਦੀਪ, ਨੋ ਨੈਗੇਟਿਵ ਮਾਰਕਿੰਗ, ਠੀਕ ਹੈ, ਇੱਥੇ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ, ਠੀਕ ਹੈ, ਨੋ ਨੈਗੇਟਿਵ ਮਾਰਕਿੰਗ ਆ। ਤੁਸੀਂ ਸਾਰੇ ਕੁਐਸਚਨ ਕਰਕੇ ਆਉਣੇ ਆ ਇੱਕ ਸੌ ਪੰਜਾਹ ਦੇ ਤੇ ਇੱਕ ਸੌ ਪੰਜਾਹ ਕੁਐਸਚਨ ਕਰਕੇ ਆਉਣੇ। ਓਕੇ, ਦੇਖੋ ਧਿਆਨ ਨਾਲ, ਆਪਣੇ ਕੋਲੇ E V S ਦੇ ਵਿੱਚ ਨਾ ਆਪਾਂ ਨੂੰ ਕਰੰਟ ਅਫੇਅਰ ਵੀ ਦੇਖਣ ਨੂੰ ਮਿਲ ਜਾਂਦਾ ਕਦੇ ਕਦੇ, ਠੀਕ ਹੈ ਨਾ, ਤਾਂ ਆਪਾਂ ਕਰੰਟ ਅਫੇਅਰ ਵੀ ਕਰਾਂਗੇ ਪ੍ਰੋਪਰ ਵੇ ਦੇ ਨਾਲ। ਓਕੇ, ਚਲੋ ਤਾਂ ਦੇਖੋ ਹੁਣ ਧਿਆਨ ਨਾਲ ਦੇਖੋ, ਸਾਰੇ ਬੱਚਿਆਂ ਨੇ ਇਹ ਐਪਲੀਕੇਸ਼ਨ ਕਰਨੀ ਹੈ ਡਾਊਨਲੋਡ ਆਪਣੇ ਕੋਲੇ Study Lover two four seven Play Store ਦੇ ਉੱਪਰੋਂ, ਠੀਕ ਹੈ। ਜਿਹੜਾ ਬੱਚਾ ਇੱਥੋਂ ਪਲੇ ਸਟੋਰ ਤੋਂ ਕਰੂਗਾ ਐਪਲੀਕੇਸ਼ਨ ਡਾਊਨਲੋਡ, ਹਨਾ, ਤਾਂ ਉਹਦੇ ਉੱਪਰ ਆਈਡੀ ਬਣਾ ਕੇ ਪ੍ਰੋਪਰ ਵੇ ਨਾਲ ਤੁਸੀਂ ਮੈਨੂੰ ਦੱਸ ਦੇਣਾ, ਠੀਕ ਹੈ। ਤੁਸੀਂ ਦੇਖੋ ਆਈਫੋਨ ਜਿਹੜਾ ਆਪਣੇ ਕੋਲ ਯੂਜ਼ਰ ਹੋਣਗੇ ਉਹ ਕਰਨਗੇ ਆਪਣੇ ਕੋਲ ਐਪਲੀਕੇਸ਼ਨ ਕਲਾਸ ਪਲੱਸ, ਠੀਕ ਹੈ। ਕਲਾਸ ਪਲੱਸ ਕਰਕੇ ਤੁਸੀਂ ਉਹ ਆਪਣਾ ਕੋਡ ਫਿਲ ਕਰ ਦਿਓ M J G B O G, ਠੀਕ ਹੈ, ਤਾਂ ਜਿਹੜੀ ਤੁਹਾਡੀ ਆਈਡੀ ਪ੍ਰੋਪਰ ਵੇ ਨਾਲ ਬਣ ਜਾਏਗੀ, ਠੀਕ ਹੈ। ਜਦੋਂ ਆਈਡੀ ਬਣ ਗਈ ਤੁਹਾਡੀ, ਹਨਾ, ਤਾਂ ਉੱਥੇ ਫਿਰ ਤੁਹਾਨੂੰ ਨਾ ਸਾਰੇ ਕੋਰਸ ਵਗੈਰਾ ਸ਼ੋ ਹੋ ਜਾਣਗੇ। ਓਕੇ ਬੱਚੇ, ਤਾਂ ਦੇਖੋ ਧਿਆਨ ਰੱਖਿਓ ਸਾਰੇ ਬੱਚਿਆਂ ਨੇ। ਹਾਂ ਬਿਲਕੁਲ ਪ੍ਰਿੰਸ, ਫੁੱਲ ਟਾਈਮ ਹੁੰਦੀ ਹੈ ਬੱਚੇ, ਫੁੱਲ ਟਾਈਮ ਹੁੰਦੀ ਹੈ, ਠੀਕ ਹੈ। ਹਾਂ ਹਰਦੀਪ, ਠੀਕ ਹੈ ਜੀ। ਹਾਂ ਸੋਨੀਆ ਜੀ, ਦੱਸੋ ਮੈਂ ਤੁਸੀਂ ਕੀ ਕਹਿ ਰਹੇ ਹੋ ਬੱਚੇ? ਏਕਮਪ੍ਰੀਤ ਕੌਰ, ਸਕੁਅਰ ਕਿਊਬ ਟ੍ਰਾਇੰਗਲ, ਹਾਂ ਬੱਚੇ ਏਕਮਪ੍ਰੀਤ ਕੌਰ, ਉਹੀ ਹੁੰਦੇ ਆ ਸਾਰੇ ਚੈਪਟਰ, ਹਨਾ। ਦੇਖੋ ਹੁਣ ਦੇਖੋ ਬੱਚੇ, ਦੇਖੋ ਆਪਣੀ ਬਿਲਕੁਲ ਨੋਮੀਨਲ ਜੀ ਫੀਸ ਹੈ, ਹਨਾ, ਸਿਰਫ ਤੇ ਸਿਰਫ ਆਪਣੀ ਫੀਸ ਹੁੰਦੀ ਦੋ ਹਜ਼ਾਰ ਬਸ। ਤੇ ਇਹ ਜਿਹੜੀ ਫੀਸ ਹੈ ਤੁਹਾਡੀ ਉਦੋਂ ਤੱਕ ਹੈ ਜਦੋਂ ਤੱਕ ਤੁਸੀਂ ਇਹ ਪੇਪਰ ਪਾਸ ਨਹੀਂ ਕਰ ਪਾਉਂਦੇ, ਠੀਕ ਹੈ। ਬਸ ਇਹ ਫੀਸ ਤੁਹਾਡੀ ਉਦੋਂ ਤੱਕ ਹੈ, ਚਾਹੇ ਤੁਹਾਨੂੰ ਸਾਲ ਲੱਗ ਜੇ, ਹਨਾ, ਚਾਹੇ ਦੋ ਸਾਲ ਲੱਗ ਜਾਣ, ਤਾਂ ਤਿੰਨ ਸਾਲ, ਬਟ ਮੈਂ ਕਹੂੰਗਾ ਕਿ ਸਾਰੇ ਬੱਚਿਆਂ ਨੇ ਇੰਨੀ ਮਿਹਨਤ ਕਰਨੀ ਹੈ ਕਿ ਫਸਟ ਟਾਈਮ ਦੇ ਵਿੱਚ ਇਹ ਪੇਪਰ ਪਾਸ ਕਰ ਲੈਣਾ, ਠੀਕ ਹੈ। ਦੇਖੋ ਕਾਫੀ ਬੱਚਿਆਂ ਨੇ ਮੇਰੇ ਤੋਂ ਕੋਰਸ ਜਿਹੜਾ ਹੈਗਾ ਐਕਸਟੈਂਡ ਵੀ ਕਰਵਾਇਆ ਹੋਇਆ ਹੈ, ਓਕੇ। ਪਰ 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 ਹਾਂ ਹੁਣ ਦੀਵਾਲੀ ਹੈ ਦੇਖੋ, ਤਾਂ ਦੀਵਾਲੀ ਤੱਕ ਜਿਹੜੀ ਫੀਸ ਹੈ ਬਿਲਕੁਲ ਨੋਮੀਨਲ ਕਰਤੀ ਮੈਂ, ਸਿਰਫ ਤੁਹਾਨੂੰ ਪੰਦਰਾਂ ਸੌ ਰੁਪਈਆ ਫੀਸ ਲੱਗੇਗੀ, ਇਹ ਗੱਲ ਧਿਆਨ 'ਚ ਰੱਖਣੀ ਹੈ, ਓਕੇ। ਤੇ ਜਿੰਨਾ ਬੱਚਿਆਂ ਨੇ E T T entrance ਦਾ ਕੋਰਸ ਲਿਆ ਹੋਇਆ ਸੀਗਾ, ਹਨਾ, ਧਿਆਨ ਨਾਲ ਸੁਣ ਕੇ ਜਾਇਓ, ਆਫਰ ਦੇਊਂਗਾ ਵੱਡੀ ਮੈਂ। Entrance ਦਾ ਕੋਰਸ ਲਿਆ ਸੀ ਉਹਨਾਂ, ਉਹ ਬੱਚੇ ਮੇਰੇ ਹੈਗੇ ਓਲਡ ਸਟੂਡੈਂਟ, ਹਨਾ, ਤੇ ਉਹਨਾਂ ਵਾਸਤੇ ਜਿਹੜੀ ਫੀਸ ਆ ਸਿਰਫ ਹਜ਼ਾਰ ਰੁਪਈਆ ਫੀਸ ਹੈ, ਠੀਕ ਆ, ਇਹ ਗੱਲ ਧਿਆਨ 'ਚ ਰੱਖਣੀ ਹੈ, ਓਕੇ। ਇਹ ਕਦੋਂ ਤੱਕ ਫੀਸ ਰਹੂਗੀ? ਜਦੋਂ ਤੱਕ ਤੁਸੀਂ ਪਾਸ ਨਹੀਂ ਕਰ ਪਾਉਂਦੇ ਇਹ ਪੇਪਰ ਹੈ, ਓਕੇ, ਧਿਆਨ 'ਚ ਰੱਖਿਓ। ਹੁਣ ਦੇਖੋ ਜਿਹੜਾ ਬੱਚਾ ਪੇਪਰ ਪਾਸ ਕਰੂਗਾ ਹਨਾ। ਜਿਹੜਾ ਬੱਚਾ ਪੇਪਰ ਪਾਸ ਕਰੂਗਾ ਤੇ ਫਿਰ ਦੇਖੋ ਉਹਨਾਂ ਨੂੰ ਫਿਰ ਮੈਂ ਗਿਫਟ ਕੀ ਦੇਊਂਗਾ? ਉਹਨੂੰ ਫਿਰ ਗਿਫਟ ਦੇਊਂਗਾ ਅੱਗੇ ਜਿਹੜਾ ਆਪਣਾ ਈਟੀਟੀ ਕੇਡਰ ਦਾ ਬੈਚ ਹੋਊਗਾ ਨਾ, ਉਹ ਉਹ ਫਿਰ ਮੈਂ ਸਾਰੇ ਬੱਚਿਆਂ ਨੂੰ ਫ੍ਰੀ ਦੇਊਂਗਾ, ਠੀਕ ਹੈ ਜੀ। ਫ੍ਰੀ ਮਤਲਬ ਕਿ ਉਹਦੀ ਜਿਹੜੀ ਫੀਸ ਹੈ, ਮੈਂ ਤੁਹਾਡੀ ਸਾਰੀ ਫੀਸ ਜਿਹੜੀ ਹੈਗੀ ਆ ਵਾਪਸ ਕਰੂੰਗਾ। ਇਹ ਮੇਰਾ ਤੁਹਾਡੇ ਨਾਲ ਪ੍ਰੋਮਿਸ ਹੈ, ਜਿਹੜੇ ਬੱਚੇ ਈਟੀਟੀ ਕੇਡਰ ਦੇ ਬੈਚ ਵਿੱਚ ਆਉਣਗੇ ਪੀਐਸਟੈਟ ਪਾਸ ਕਰਕੇ। ਓਕੇ, ਤਾਂ ਦੇਖੋ ਇਹ ਸਭ ਤੋਂ ਨੋਮੀਨਲ ਜਿਹੀ ਫੀਸ ਰੱਖੀ ਹੈ ਤੁਹਾਡੇ ਵਾਸਤੇ, ਠੀਕ ਹੈ ਜੀ। ਹਾਂਜੀ ਹਾਂਜੀ ਹੰਸਰਾਜ ਜੀ, ਮੰਨਿਆ ਜਾਊਗਾ ਹਨਾ, ਹਾਈ ਕੋਰਟ ਵੱਲੋਂ ਆਈ ਹੋਈ ਆ ਅਪੀਲ, ਇਹ ਗੱਲ ਧਿਆਨ 'ਚ ਰੱਖਣੀ, ਠੀਕ ਹੈ। ਹੂੰ ਸਰ ਕਿੰਨੇ ਵਜੇ ਛੁੱਟੀ ਫੁੱਲ, ਕਿੰਨੇ ਟਾਈਮ ਦੱਸੋ? ਉਹ ਪ੍ਰਿੰਸ ਜੀ ਇਹ ਨਹੀਂ ਪਤਾ ਮੈਨੂੰ, ਤਿੰਨ ਵਜੇ ਤੱਕ ਹੁੰਦੀ ਹੈ, ਨਾਰਮਲ ਟਾਈਮ ਹੁੰਦਾ ਦਸ ਤੋਂ ਤਿੰਨ ਵਜੇ ਤੱਕ। ਹੂੰ ਹਾਂ ਠੀਕ ਹੈ ਪੰਜਾਬਣ। ਚਲੋ ਤਾਂ ਇਹਦੇ ਵਾਸਤੇ ਤੁਸੀਂ, ਹਾਂ ਉਹੀ ਗੱਲ ਆ ਮਨਵੀਰ, ਜਿਹੜੇ ਇਰਰੈਲੇਵੈਂਟ ਕੁਐਸਚਨ ਨਹੀਂ ਪੁੱਛਦੇ ਹੁੰਦੇ ਹਨਾ। ਸੋ ਨਾਰਮਲ ਜਿਹੀ ਗੱਲ ਆ, ਦੋ ਤਿੰਨ ਵਜੇ ਛੁੱਟੀ ਹੋ ਹੀ ਜਾਣੀ ਹੈ। ਹੂੰ ਠੀਕ ਹੈ ਪ੍ਰਿੰਸ। ਚਲੋ ਤਾਂ ਜਿੰਨਾ ਤੁਸੀਂ ਮੇਰਾ ਮਾਣ ਰੱਖਿਆ ਸੀ ਨਾ ਈਟੀਟੀ Entrance ਵਾਲੇ ਪੇਪਰ ਵੇਲੇ, ਠੀਕ ਹੈ, ਉਵੇਂ ਹੀ ਤੁਸੀਂ ਵੱਧ ਚੜ੍ਹ ਕੇ ਹਿੱਸਾ ਲੈਣਾ, ਠੀਕ ਹੈ। ਔਰ ਦੇਖੋ ਪੰਜਾਬੀ ਤੁਹਾਨੂੰ ਮੈਂ ਫ੍ਰੀ ਕਰਵਾ ਰਿਹਾ ਸਾਰੀ ਸਾਰੀ, ਠੀਕ ਹੈ। ਪੰਜਾਬੀ ਤੋਂ ਬਾਅਦ ਜਿਹੜੇ ਹੋਰ ਸਬਜੈਕਟ ਵੀ ਹੋਣਗੇ ਹੌਲੀ ਹੌਲੀ ਕਰਕੇ ਆਉਣਗੇ ਤੁਹਾਡੇ ਸਾਰਿਆਂ ਵਾਸਤੇ, ਠੀਕ ਹੈ, ਯਾਦ ਰੱਖਿਓ। ਤਾਂ ਇਹ ਜਿਹੜੀ ਨੋਮੀਨਲ ਫੀਸ ਆ ਦੇਖੋ ਹਨਾ, ਤੁਹਾਡੇ ਸਾਰਿਆਂ ਵਾਸਤੇ ਪੰਦਰਾਂ ਸੌ ਰੁਪਏ ਫੀਸ ਮੈਂ ਰੱਖੀ ਹੋਈ ਹੈ, ਠੀਕ ਹੈ। ਇਹਦੇ ਵਾਸਤੇ ਤੁਸੀਂ ਮੈਨੂੰ Telegram ਤੇ ਦਿੱਤੇ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ, ਠੀਕ ਹੈ। ਜਿਹੜੇ ਬੱਚਿਆਂ ਨੇ Entrance ਦਾ ਜਿਹੜਾ ਬੈਚ ਲਿਆ ਹੋਇਆ ਸੀ ਉਹਨਾਂ ਵਾਸਤੇ ਸਿਰਫ ਨੋਮੀਨਲ ਫੀਸ ਹੈ ਇੱਕ ਹਜ਼ਾਰ ਦੀ, ਠੀਕ ਹੈ। ਤੇ ਇਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਜਿਹੜੀ ਹੈਗੀ ਹੈ ਈਟੀਟੀ ਕੇਡਰ ਜਿਹੜੀ ਹੋਊਗਾ ਬੈਚ ਹੋਊਗਾ ਨਾ, ਉਹ ਤੋਂ ਫਿਰ ਤੁਹਾਨੂੰ ਉਹਦੇ ਵਾਸਤੇ ਤੁਹਾਨੂੰ ਬਿਲਕੁਲ ਗੱਫੇ ਦੇਊਂਗਾ ਵੱਡੇ ਵੱਡੇ। ਓਕੇ ਬੱਚੇ, ਤਾਂ ਤੁਸੀਂ ਜੁੜ ਕੇ ਰਹਿਣਾ ਮੇਰੇ ਨਾਲ। ਮੈਂ ਕਹਿੰਦਾ ਦੇਖੋ ਕੋਈ ਫੀਸ ਨਹੀਂ ਹੈਗੀ ਯਾਰ, ਮੈਂ ਕਹਿੰਦਾ ਬਾਰਾਂ ਮਹੀਨੇ ਹੁੰਦੇ ਨੇ ਸਾਲ ਦੇ ਹਨਾ, ਤੇ ਬਾਰਾਂ ਸੌ ਮਤਲਬ ਮਹੀਨੇ ਦੀ ਸੌ ਰੁਪਏ ਫੀਸ ਵੀ ਨਹੀਂ ਹੋਈ ਇਹ, ਠੀਕ ਹੈ। ਯਾਰ ਪੈਸੇ ਬਾਰੇ ਨਾ ਸੋਚਿਆ ਕਰੋ, ਠੀਕ ਹੈ, ਪੜ੍ਹਾਈ ਤੇ ਪੜ੍ਹਾਈ ਵੱਲ ਸੋਚਿਆ ਕਰੋ। ਓਕੇ ਜੀ। ਹਰਮਨ ਕੰਬੋਜ ਕਹਿੰਦੇ ਸਰ it first ਸੈਮ ਵਾਲੇ ਵੈਲਿਡ ਹੋ ਜਾਣਗੇ ਅਗਰ ਪੇਜ? ਹਾਂ ਬਿਲਕੁਲ ਬੱਚੇ, ਮੈਂ ਕਹੀ ਤਾਂ ਜਾਨਾ। ਹਾਂ ਗੁਪਤਾ ਜੀ ਕਹਿ ਰਹੇ ਆ ਕਿ ਦਸੰਬਰ ਤੱਕ ਪੇਪਰ ਆ ਰਿਹਾ, ਠੀਕ ਹੈ ਬੱਚੇ, ਦਸੰਬਰ ਦੇ ਵਿੱਚ ਆ ਰਿਹਾ ਪੇਪਰ। ਦੇਖੋ ਪੇਪਰ ਛੱਡੋ ਯਾਰ, ਤੁਸੀਂ ਮੇਰੀ ਗੱਲ ਕਿਉਂ ਨਹੀਂ ਮੰਨਦੇ? ਪਹਿਲਾਂ ਤਿਆਰੀ ਕਰੋ ਯਾਰ, ਤਿਆਰੀ ਕਰੋ। ਤਿਆਰੀ ਵਿੱਚ ਤੁਹਾਡੇ ਚਾਰ ਤੋਂ ਛੇ ਮਹੀਨੇ ਲੱਗ ਜਾਣੇ ਨੇ ਹਨਾ। ਤਿਆਰੀ ਕਰੋਗੇ, ਤਿਆਰੀ ਤੋਂ ਬਾਅਦ ਜਦੋਂ ਪੇਪਰ ਆਊਗਾ ਆਪਾਂ ਪੇਪਰ ਦੇ ਦਿਆਂਗੇ, ਬਸ ਇਹ ਸਿੰਪਲ ਜਿਹੀ ਗੱਲ ਹੁੰਦੀ ਆ। ਪੇਪਰ ਆਵੇ ਨਾ ਆਵੇ ਤੁਹਾਨੂੰ ਕੀ ਲੈਣਾ ਦੇਣਾ, ਤੁਸੀਂ ਤਿਆਰੀ ਤਾਂ ਕਰੋ ਪਹਿਲਾਂ। ਇਹੀ ਪਹਿਲਾਂ ਬੱਚੇ ਕਹਿੰਦੇ ਹੁੰਦੇ ਸੀਗੇ ਜਦੋਂ Entrance ਪੇਪਰ ਨਹੀਂ ਆਏ ਸੀ, ਮੈਂ ਕਹਿੰਦਾ ਹੁੰਦਾ ਸੀ ਨਾ ਉਦੋਂ ਕਿ ਤਿਆਰੀ ਕਰ ਲਓ, ਤਿਆਰੀ ਕਰ ਲਓ, ਤਿਆਰੀ ਕਰ ਲਓ, ਪੇਪਰ ਕਦੋਂ ਵੀ ਆ ਸਕਦਾ। ਉਹਨਾਂ ਨੇ ਵੀਹ ਦਿਨ ਦਿੱਤੇ ਸੀ ਆਪਾਂ ਨੂੰ, ਤੇ ਪੀਐਸ ਟੈਟ ਦੇ ਵਿੱਚ ਵੀ ਉਹ ਵੀਹ ਦਿਨ ਹੀ ਦਿੰਦੇ ਹੁੰਦੇ ਆ, ਠੀਕ ਹੈ ਨਾ। ਤੇ ਉਹ ਬੱਚੇ ਅੱਜ ਫੇਲ ਹੋ ਗਏ ਨੇ, ਉਹ ਬੱਚੇ ਮੈਨੂੰ ਫੋਨ ਕਰਦੇ, ਸਰ ਜੀ ਤੁਹਾਡੀ ਗੱਲ ਮੰਨੀ ਹੁੰਦੀ ਤਾਂ ਅੱਜ ਅਸੀਂ ਕਿਸੇ ਨਾ ਕਿਸੇ ਵਿਦੇ ਲੱਗੇ ਹੁੰਦੇ।
ਤਾਂ ਤੁਸੀਂ ਇੰਨਾ ਸਫ਼ਰ ਮੇਰੇ ਨਾਲ ਤੈਅ ਕੀਤਾ ਹੋਇਆ ਹਨਾ, ਤਾਂ ਗਲਤੀ ਨਾ ਕਰਿਓ ਬੱਚੇ ਹਨਾ, ਤਿਆਰੀ ਕਰੋ ਫੁੱਲ ਟਿਕਾ ਕੇ, ਠੀਕ ਹੈ ਜੀ। ਤੇ ਪ੍ਰੋਪਰ ਵੇ ਨਾਲ ਜਿਹੜੇ ਹੈਗੇ ਆਪਣਾ ਜਿਹੜਾ ਕੋਰਸ ਹੈ ਪ੍ਰੋਪਰ ਵੇ ਨਾਲ ਕੰਪਲੀਟ ਕਰੋ, ਠੀਕ ਹੈ। ਵਿਦ ਟੈਸਟ ਹੋਣਗੇ ਸਾਰੇ, ਠੀਕ ਹੈ। ਡੈਮੋ ਕਲਾਸਿਸ ਮੈਂ ਅਪਲੋਡ ਕਰ ਦਿੱਤੀਆਂ ਗਈਆਂ ਨੇ, ਡੈਮੋ ਕਲਾਸਿਸ ਜਿਹੜੀਆਂ ਫ੍ਰੀ ਆਫ ਕੋਸਟ ਹੈ, ਐਪ ਤੇ ਜਾ ਕੇ ਤੁਸੀਂ ਸਾਰੇ ਲਾਓ ਕਲਾਸਾਂ। ਵੈਸੇ ਤੁਸੀਂ ਮੇਰੇ ਨਾਲ ਪਿਆਰ ਕਰਦੇ ਹੋ ਨਾ, ਤੁਸੀਂ ਮੈਨੂੰ ਜਾਣਦੇ ਹੋ, ਡੈਮੋ ਲਾਉਣ ਦੀ ਕੀ ਲੋੜ ਹੈ ਹਨਾ, ਤੁਸੀਂ ਮੈਨੂੰ ਜਾਣਦੇ ਹੀ ਹੈਗੇ ਹੋ ਸਾਰੇ ਬੱਚੇ, ਠੀਕ ਹੈ ਨਾ। ਚਲੋ ਜੀ, ਸੋ ਸਾਰੇ ਬੱਚੇ ਜਿਹੜਾ ਹੈਗਾ, ਹਾਂ ਬਿਲਕੁਲ ਜੀ ਬਿਲਕੁਲ। ਵੈਲਿਡਿਟੀ ਅਨੂ, ਵੈਲਿਡਿਟੀ ਇਹਦੀ ਉਦੋਂ ਤੱਕ ਹੈ ਜਦੋਂ ਤੱਕ ਤੁਸੀਂ ਪਾਸ ਨਹੀਂ ਕਰ ਪਾਉਂਦੇ, ਬਸ ਪਾਸ ਨਹੀਂ ਕਰ ਪਾਉਂਦੇ ਹਨਾ, ਆਪਾਂ ਤੁਹਾਡੀ ਵੈਲਿਡਿਟੀ ਉਦੋਂ ਤੱਕ ਰੱਖਾਂਗੇ, ਚਾਹੇ ਸਾਲ ਹੈ, ਚਾਹੇ ਦੋ ਸਾਲ ਹੈ, ਚਾਹੇ ਤਿੰਨ ਸਾਲ ਹੈ। ਵੈਸੇ ਮੈਂ ਕਹੂੰਗਾ ਬੱਚੇ ਤੁਹਾਡਾ ਜਿਹੜਾ ਹੈਗਾ ਪਹਿਲੇ ਸਾਲ ਹੀ ਪੇਪਰ ਪਾਸ ਹੋ ਜੇ, ਬਟ ਤੁਹਾਡੇ ਤੋਂ ਡਬਲ ਫੀਸ ਨਹੀਂ ਲਈ ਜਾਊਗੀ। ਓਕੇ, ਹਾਂਜੀ ਹਾਂਜੀ ਆਊਗਾ ਹਰਮਨ, ਆਊਗਾ, ਪੀਐਸ ਟੈਟ ਆਊਗਾ ਮਾਸਟਰ ਕੇਡਰ ਤੋਂ ਪਹਿਲਾਂ, ਉਮੀਦ ਹੈ। ਪ੍ਰਵੀਨ ਤੋਂ ਬਾਅਦ ਦੁਬਾਰਾ ਪੀਐਸ ਟੈਟ ਕਲੀਅਰ ਕਰਨਾ ਹੋਵੇ ਤਾਂ ਵੈਲਿਡ ਹੋ ਜਾਏਗਾ ਪੀਟੀਟੀ ਕੰਪਲੀਟ ਕਰਨ ਤੋਂ ਬਾਅਦ? ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਹੋ ਜਾਏਗਾ ਵੈਲਿਡਿਟੀ ਪ੍ਰਵੀਨ ਕੌਰ, ਹੋਏਗਾ ਹੋਏਗਾ ਹੋਏਗਾ, ਠੀਕ ਹੈ। ਹਾਂਜੀ ਰੋਬਿਨ ਜੀ ਆਊਗਾ, ਈਟੀਟੀ ਕੇਡਰ ਵੀ ਆਊਗਾ, ਹੂੰ ਆਊਗਾ ਜੀ ਆਊਗਾ, ਬਿਲਕੁਲ ਆਊਗਾ, ਠੀਕ ਹੈ। ਸਰਕਾਰ ਜਿਹੜੀ ਹੈਗੀ ਆ ਦੋ ਹਜ਼ਾਰ ਛੱਬੀ ਦੇ ਵਿੱਚ ਬਹੁਤ ਪੋਸਟਾਂ ਲੈ ਕੇ ਆ ਰਹੀ ਹੈ, ਠੀਕ ਹੈ। ਤੇ ਸਾਰਿਆਂ ਨੇ ਮੇਰੇ ਨਾਲ ਜੁੜ ਕੇ ਰਹਿਣਾ ਬੱਚੇ। ਦੋ ਹਜ਼ਾਰ ਛੱਬੀ ਸੁਨਹਿਰੀ ਸਾਲ ਹੋਣ ਜਾ ਰਿਹਾ ਹੈ, ਜਿਵੇਂ ਸਾਲ ਦੋ ਹਜ਼ਾਰ ਇੱਕੀ ਆਇਆ ਸੀ ਹਨਾ, ਬਾਈ ਵਿੱਚ ਵੋਟਾਂ ਸੀ ਨਾ, ਤੇ ਇੱਕੀ ਵੇਲੇ ਵਾਧੂ ਪੋਸਟਾਂ ਆਈਆਂ ਸੀ, ਤੇ ਹੁਣ ਸਤਾਈ ਵਿੱਚ ਵੋਟਾਂ ਨੇ, ਤੇ ਫਿਰ ਛੱਬੀ ਵਿੱਚ ਵਾਧੂ ਪੋਸਟਾਂ ਆਉਣਗੀਆਂ, ਠੀਕ ਹੈ। ਓਕੇ ਜੀ, ਵੈਰੀ ਗੁੱਡ ਗੁਪਤਾ ਜੀ। ਚਲੋ ਤੇ ਸਾਰੇ ਬੱਚਿਆਂ ਨੇ ਜਲਦੀ ਜਲਦੀ ਮੈਸੇਜ ਕਰਨਾ, ਠੀਕ ਹੈ। ਮੈਸੇਜ ਕਰਨ ਤੋਂ ਬਾਅਦ ਸਾਰਿਆਂ ਨੇ ਮੇਰੇ ਨਾਲ ਗੱਲਬਾਤ ਕਰਨੀ ਹੈ। ਤੁਸੀਂ ਡਾਇਰੈਕਟ ਐਪ ਤੇ ਜਾਇਆ ਜੇ, ਐਪ ਤੋਂ ਜਾ ਕੇ ਵੀ ਤੁਸੀਂ ਜਿਹੜਾ ਹੈਗਾ ਇਨਰੋਲਮੈਂਟ ਕਰ ਸਕਦੇ ਹੋ, ਕੋਈ ਦਿੱਕਤ ਨਹੀਂ, ਠੀਕ ਹੈ। ਤੁਹਾਨੂੰ ਉੱਤੇ ਜਿਹੜਾ ਪੰਦਰਾਂ ਸੌ ਹੀ ਫੀਸ ਸ਼ੋ ਹੋਊਗੀ, ਓਕੇ, ਯਾਦ ਰੱਖ ਲੈਣੀ ਸਾਰੇ ਬੱਚਿਆਂ ਨੇ। ਓਕੇ ਚਲੋ ਤਾਂ ਸਟੱਡੀ ਸਟਾਰਟ ਕਰ ਲਓ ਅੱਜ ਤੋਂ ਹੀ, ਠੀਕ ਹੈ। ਤੇ ਅੱਠ ਵਜੇ ਵਾਲੀ ਤੁਸੀਂ ਕਲਾਸ ਡੇਲੀ ਲਾਇਆ ਕਰਨੀ ਹੈ, ਠੀਕ ਹੈ, ਉਹ ਤੁਸੀਂ ਬਿਲਕੁਲ ਵੀ ਨਹੀਂ ਭੁੱਲਣੀ ਹੈਗੀ, ਓਕੇ। ਤਾਂ ਆਪਾਂ ਜਿਹੜਾ ਹੈਗਾ ਇਦਾਂ ਕਰਕੇ ਹੀ ਸਾਰੇ ਮੋਰਚੇ ਜਿਹੜੇ ਹੈਗੇ ਆਪਾਂ ਜਿੱਤ ਲੈਣੇ ਆ, ਠੀਕ ਹੈ। Entrance ਦਾ ਪੇਪਰ ਪਾਸ ਹੋ ਗਿਆ, ਫਿਰ ਆਪਾਂ ਪੀਐਸ ਟੈਟ ਦਾ ਪੇਪਰ ਪਾਸ ਕਰਾਂਗੇ, ਫਿਰ ਆਪਾਂ ਕਰਾਂਗੇ ਜੀ ਈਟੀਟੀ ਕੇਡਰ, ਠੀਕ ਹੈ। ਫਿਰ ਬੱਚੇ ਮੈਂ ਤੁਹਾਡੇ ਦਿਖਾਊਂਗਾ ਤੋਸ਼ੇ, ਆਪਾਂ ਬਣਾਂਗੇ ਟੀਚਰ, ਠੀਕ ਹੈ। ਤਾਂ ਫਿਰ ਤੁਹਾਡੇ ਸਾਰੇ ਤੋਂ ਮੈਂ ਲੱਡੂ ਖਾਊਂਗਾ। ਹੂੰ ਹਾਂਜੀ ਪ੍ਰਿਆ ਜੀ, ਤੁਸੀਂ ਮੈਨੂੰ ਕਰ ਸਕਦੇ ਹੋ ਇਸੇ ਹੀ ਸੈਸ਼ਨ ਤੋਂ ਬਾਅਦ ਤੁਸੀਂ ਮੈਨੂੰ ਕਾਲ ਕਰ ਲਿਆ ਜੀ, ਠੀਕ ਹੈ। ਇਸੇ ਸੈਸ਼ਨ ਤੋਂ ਬਾਅਦ ਤੁਸੀਂ ਮੈਨੂੰ ਕਾਲ ਕਰ ਲਿਆ ਜੀ, ਠੀਕ ਹੈ ਬੱਚੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਹਾਂ, ਤੁਸੀਂ ਇੱਦਾਂ ਕਰਿਓ ਨਾ, ਤੁਸੀਂ ਤੁਸੀਂ ਇੱਦਾਂ ਕਰਿਓ, Telegram ਦੇ ਉੱਪਰ ਤੁਸੀਂ ਸਰਚ ਕਰੋ, ਠੀਕ ਹੈ, ਜਾਂ ਤੁਸੀਂ ਇਸ ਨੰਬਰ 'ਤੇ ਕਾਲ ਕਰ ਲਿਓ, ਜਾਂ ਨੰਬਰ ਦਿੱਤਾ ਹੋਇਆ, ਠੀਕ ਹੈ, ਇਸ ਨੰਬਰ 'ਤੇ ਕਾਲ ਕਰ ਲਿਓ ਜੀ ਮੈਨੂੰ, ਠੀਕ ਹੈ। ਆ ਲਓ, ਇਸ ਨੰਬਰ 'ਤੇ ਕਾਲ ਕਰ ਲਿਓ। ਓਕੇ ਜੀ, ਹੋਰ ਦੱਸੋ ਸੇਵਾ। ਹੂੰ, ਵੈਰੀ ਗੁੱਡ, ਵੈਰੀ ਗੁੱਡ, ਠੀਕ ਹੈ। ਇੱਕ ਨੰਬਰ ਹੋਰ ਦੇਣਾ ਤੁਹਾਨੂੰ ਮੈਂ, ਚੁਰਾਨਵੇਂ ਛੇ ਸੌ ਚੁਤਾਲੀ, ਠੀਕ ਹੈ, ਤੇ ਲਓ ਜੀ, ਇਹ ਵਾਲਾ ਨੰਬਰ ਧਿਆਨ ਚ ਰੱਖਣਾ, ਠੀਕ ਹੈ, ਚੁਰਾਨਵੇਂ ਛੇ ਸੌ ਚੁਤਾਲੀ ਬੱਤੀ ਇੱਕ ਸੌ ਬਹੱਤਰ, ਹੈ ਨਾ, ਇਹ ਨੰਬਰ ਤੇ ਤੁਸੀਂ ਵੀ ਕੰਟੈਕਟ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਓਕੇ ਜੀ, ਚਲੋ ਤਾਂ ਹੋਰ ਕੋਈ ਡਾਊਟ ਹੋਵੇ ਤਾਂ ਸਾਰੇ ਬੱਚੇ ਜਲਦੀ ਜਲਦੀ ਜਿਹੜਾ ਹੈਗਾ ਮਨਵੀਰ, ਹਾਂ ਲੱਡੂ ਫੇਰ ਹੀ ਖਾਓਗੇ ਨਾ, ਤੇ ਸਾਰੇ ਬੱਚਿਆਂ ਨੇ ਜਲਦੀ ਜਲਦੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਤੁਸੀਂ ਸਾਰੇ ਬੱਚਿਆਂ ਨੇ ਕੋਰਸ ਜੁਆਇਨ ਕਰਕੇ ਸਾਰਿਆਂ ਨੇ ਆਪਣੀ ਜਿਹੜੀ ਪੜ੍ਹਾਈ ਹੈ ਸ਼ੁਰੂ ਕਰ ਲੈਣੀ ਹੈ, ਠੀਕ ਹੈ। ਯਾਦ ਰੱਖਿਓ, ਟਾਈਮ ਵੇਸਟ ਨਹੀਂ ਕਰਨਾ। ਤੁਸੀਂ ਮੇਰੇ ਨਾਲ ਜੁੜੇ ਹੋਏ ਹੋ, ਠੀਕ ਹੈ, ਤਾਂ ਤੁਸੀਂ ਪੜ੍ਹਦੇ ਵੀ ਰਹੇ ਹੋ ਆਪਣੇ ਤੋਂ, ਹਨਾ, ਤਾਂ ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈਗੀ, ਆਪਾਂ ਨੇ ਸਾਰੇ ਮੋਰਚੇ ਜਿੱਤ ਲੈਣੇ ਆ। ਓਕੇ ਬੱਚੇ, ਅੱਛਾ ਹੋਰ ਕੋਈ ਗੱਲਬਾਤ ਦੱਸੋ ਮੈਨੂੰ। ਹਾਂਜੀ ਹਾਂਜੀ, ਕੰਪਲਸਰੀ ਹੈ ਬੱਚੇ, ਕੰਪਲਸਰੀ ਹੈ। ਸਰ ਜੀ ਇੱਕ ਮਹੀਨਾ ਹੋ ਗਿਆ ਜੀ ਤੁਹਾਡਾ, ਅੱਜ ਤੱਕ ਰਿਪਲਾਈ ਨਹੀਂ ਆਇਆ। ਹਾਂਜੀ ਪੰਜਾਬਣ ਜੀ, ਹੁਣੀ ਮੈਸੇਜ ਕਰੋ, ਤੁਹਾਨੂੰ ਮੈਂ ਰਿਪਲਾਈ ਹੁਣੀ ਦਿੰਦਾ। ਹੂੰ, ਵਾਹ ਜੀ ਵਾਹ ਪੰਜਾਬਣ, ਕਿਆ ਗੱਲ ਕਰਤੀ ਤੁਸੀਂ, ਸਾਰਿਆਂ ਦੇ ਰਿਪਲਾਈ ਦਿੰਦਾ ਮੈਂ, ਤੁਸੀਂ ਹੁਣੀ ਮੈਸੇਜ ਕਰੋ ਮੈਨੂੰ, ਹੁਣੀ ਕਰੋ, ਠੀਕ ਹੈ। ਹੂੰ, ਠੀਕ ਹੈ ਪੰਜਾਬਣ ਜੀ, ਮੈਨੂੰ ਰਿਪਲਾਈ ਕਰ ਦਿਓ ਕਿ ਤੁਸੀਂ ਸੁਣ ਲਿਆ, ਮੈਨੂੰ ਵਿਸ਼ਵਾਸ ਦਿਵਾ ਦਿਓ, <laughs> ਠੀਕ ਹੈ। ਚਲੋ ਜੀ, ਸੋ ਕਾਉਂਸਲਿੰਗ ਕਰਤਾ ਹੈਗਾ ਮਨਵੀਰ, ਗਰੁੱਪ ਦੇ ਵਿੱਚ ਅਪਡੇਟ ਕਰੂੰਗਾ ਬੱਚੇ, ਗਰੁੱਪ 'ਚ ਅਪਡੇਟ ਕਰੂੰਗਾ, ਠੀਕ ਹੈ। ਚਲੋ ਜੀ, ਸੋ ਆਪਣੇ ਗੁਰਪ੍ਰੀਤ, ਰੋਟੀ ਪਾਣੀ ਛਕ ਲਿਆ ਤੁਸੀਂ? ਹਾਂਜੀ ਹਾਂਜੀ ਗੁਰਪ੍ਰੀਤ ਜੀ, ਰੋਟੀ ਪਾਣੀ ਛਕ ਲਿਆ, ਠੀਕ ਹੈ, ਭੁੱਖ ਲੱਗੀ ਹੋਈ ਸੀਗੀ ਤਾਂ ਹੀ ਸੈਸ਼ਨ ਲੇਟ ਹੋ ਗਿਆ, <laughs> ਠੀਕ ਹੈ। ਹੂੰ, ਮੈਂ ਕਿਹਾ ਇਹਨਾਂ ਮੇਰੇ ਤੋਂ ਬੋਲਿਆ ਨਹੀਂ ਜਾਣਾ ਤਾਂ ਕਰਕੇ, ਹਨਾ, ਤਾਂ ਹੀ ਬੱਚੇ ਸੌਂ ਗਏ, ਬਹੁਤ ਬੱਚੇ ਸੌਂ ਗਏ, ਮੈਨੂੰ ਕਹਿੰਦੇ ਹੋਣੇ ਸਰ ਜੀ ਤੁਸੀਂ ਗਲਤ ਟਾਈਮ ਤੇ ਕਲਾਸ ਲਾ ਲਈ, ਹਨਾ। ਚਲੋ ਕੋਈ ਗੱਲ ਨਹੀਂ, ਆਪਣਾ ਟਾਈਮ ਤਾਂ ਦਸ ਵਜੇ ਹੋਇਆ ਕਰੂਗਾ, ਠੀਕ ਹੈ, ਦਸ ਵਜੇ ਜਦੋਂ ਸਾਰੇ ਦੁਨੀਆ ਸੌਂ ਜਾਂਦੀ ਹੈ, ਆਪਾਂ ਨੇ ਫਿਰ ਉਦੋਂ ਹੀ ਪੜ੍ਹਿਆ ਕਰਨਾ, ਠੀਕ ਹੈ। ਵੈਰੀ ਗੁੱਡ, ਵੈਰੀ ਗੁੱਡ, ਠੀਕ ਹੈ ਜੀ। ਚਲੋ, ਸੋ ਮੈਨੂੰ ਪੂਰੀ ਉਮੀਦ ਹੈ ਸਾਰੇ ਬੱਚਿਆਂ ਦੇ ਜਿਹੜੇ ਡਾਊਟ ਨੇ ਕਲੀਅਰ ਹੋ ਗਏ ਹੋਣਗੇ, ਠੀਕ ਹੈ।
ਪ੍ਰਿੰਸ ਸਰ ਪ੍ਰਾਈਵੇਟ, ਹਾਂ ਬੱਚੇ, ਹਾਂਜੀ ਹਾਂਜੀ ਹਾਂਜੀ, ਕਰ ਲਓ ਬੱਚੇ, ਕਰ ਲਓ, ਮੈਸੇਜ ਕਰ ਲਓ, ਠੀਕ ਹੈ। ਸਰ ਤੁਸੀਂ ਸਾਹਮਣੇ ਪੜ੍ਹਾਇਆ ਕਰੋ। ਅੱਛਾ ਜੀ, ਕੋਈ ਗੱਲ ਨਹੀਂ ਗੁਪਤਾ ਜੀ, ਗੁਪਤਾ ਤੁਸੀਂ ਅੱਠ ਵਜੇ ਕਲਾਸ ਲਾਇਆ ਕਰੋ, ਮੈਂ ਸਾਹਮਣੇ ਹੁੰਨਾ ਉਦੋਂ, ਠੀਕ ਹੈ। ਪੰਜਾਬਣ ਤੁਸੀਂ ਮੈਨੂੰ ਹੁਣੀ ਮੈਸੇਜ ਕਰੋ, ਠੀਕ ਹੈ, ਮੈਂ ਤੁਹਾਡਾ ਰਿਪਲਾਈ ਕਰਦਾ ਫਿਰ। ਓਕੇ ਜੀ, ਚਲੋ ਸੋ ਠੀਕ ਹੈ ਫਿਰ ਬੱਚੇ, ਆਪਾਂ ਕਰਦੇ ਹਾਂ ਸੈਸ਼ਨ ਨੂੰ ਵਾਈਂਡ ਅਪ, ਠੀਕ ਹੈ। ਤੇ ਹਾਂ ਬਿਲਕੁਲ ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਸਿੱਧੀ ਕਾਲ ਕਰੋ। ਤੇ ਫਿਰ ਆਪਾਂ ਜਿਹੜਾ ਹੈਗਾ ਹੁਣ ਵਾਈਂਡ ਅਪ ਕਰਦੇ ਸੈਸ਼ਨ ਨੂੰ, ਤੇ ਉਸ ਤੋਂ ਬਾਅਦ ਫਿਰ ਆਪਾਂ ਗੱਲਬਾਤ ਕਰਦੇ ਅੱਗੇ, ਠੀਕ ਹੈ। ਤੇ ਸਾਰੇ ਬੱਚੇ ਮਨ ਬਣਾ ਲਓ, ਠੀਕ ਹੈ, ਮਨ ਬਣਾ ਕੇ ਆਪਣਾ ਜਿਹੜਾ ਜਲਦੀ ਜਲਦੀ ਆਪਣਾ ਜਿਹੜਾ ਕੋਰਸ ਹੈ ਜੁਆਇਨ ਕਰੋ, ਠੀਕ ਹੈ, ਤੇ ਪੜ੍ਹਾਈ ਸ਼ੁਰੂ ਕਰੋ ਆਪਣੀ, ਟਾਈਮ ਵੇਸਟ ਨਹੀਂ ਕਰਨਾ, ਠੀਕ ਹੈ। ਜਦੋਂ ਤੁਹਾਡਾ ਕੋਰਸ ਆਪਣਾ ਕੋਰਸ ਪੂਰਾ ਹੋ ਗਿਆ, ਫਿਰ ਆਪਾਂ ਕਰਾਂਗੇ ਐਮ ਸੀ ਕਿਊਜ਼ ਦੀ ਪ੍ਰੈਕਟਿਸ, ਠੀਕ ਹੈ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਮੈਥ ਵਗੈਰਾ ਆਪਾਂ ਸ਼ੁਰੂ ਕਰਾਂਗੇ ਹੌਲੀ ਹੌਲੀ, ਹੈ ਨਾ। ਸੋ ਜਿਹੜਾ ਨਾਲ ਨਾਲ ਚੱਲਦਾ ਰਿਹਾ ਕਰੂਗਾ ਤੁਹਾਡੇ ਨਾਲ ਨਾਲ, ਉਹ ਆਪਾਂ ਕੋਸ਼ਿਸ਼ ਕਰ ਲਾਂਗੇ, ਠੀਕ ਹੈ ਬੱਚੇ। ਚਲੋ ਜੀ, ਸੋ ਮੈਨੂੰ ਪੂਰੀ ਉਮੀਦ ਹੈ ਸਾਰਿਆਂ ਦੇ ਜਿਹੜੇ ਡਾਊਟ ਹੈ ਪ੍ਰੋਪਰ ਵੇ ਨਾਲ ਕਲੀਅਰ ਹੋ ਗਏ ਹੋਣਗੇ। ਓਕੇ ਜੀ, ਫਾਇਦਾ ਪ੍ਰਿੰਸ ਜੀ, ਫਾਇਦਾ ਕੀ ਹੋਣਾ, ਤੁਸੀਂ ਘਰੇ ਬੈਠ ਕੇ ਚਿੱਲ ਕਰਿਓ, ਬਸ ਇਹੀ ਫਾਇਦਾ ਹੈ। ਹੂੰ ਹਾਂ ਠੀਕ ਹੈ, ਚਲੋ ਓਕੇ, ਫਿਰ ਮਿਲਦੇ ਆਪਾਂ ਫਿਰ, ਠੀਕ ਹੈ ਜੀ। ਹਾਂ ਵੈਰੀ ਗੁੱਡ, ਪ੍ਰਵੀਨ ਕਹਿੰਦੀ ਹੈ, ਠੀਕ ਹੈ। ਦੇਖੋ ਬੱਚੇ, ਖਰਚਾ ਉਨਾ ਹੀ ਆ ਜਾਂਦਾ ਬੱਚੇ, ਠੀਕ ਹੈ, ਇਹ ਗੱਲ ਧਿਆਨ ਚ ਰੱਖਣੀ ਹੈ। ਹੂੰ ਚਲੋ ਸੋ ਪੰਜਾਬਣ ਜੀ, ਤੁਸੀਂ ਮੈਨੂੰ ਮੈਸੇਜ ਕਰੋ ਤੇ ਫਿਰ ਆਪਾਂ ਦੇਖਦੇ ਹਾਂ। ਇਸ ਤੋਂ ਬਾਅਦ ਮਨਵੀਰ, ਜਿਹੜੇ ਬੱਚਿਆਂ ਨੂੰ ਲੱਗਦਾ ਕਿ ਮੈਂ ਰਿਪਲਾਈ ਨਹੀਂ ਦਿੱਤਾ, ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਬੱਚੇ, ਮੇਰੇ ਕੋਲੇ ਲਗਭਗ ਜੇ ਮੈਂ ਹੁਣੀ WhatsApp check ਕਰਾਂ ਨਾ, ਮੈਂ ਹੁਣੀ WhatsApp check ਕਰਕੇ ਦੱਸਦਾ ਕਿ ਜਿਹੜੇ ਅਨਰੀਡ ਮੈਸੇਜ ਹੈਗੇ ਨੇ ਉਹ ਸ਼ੋਅ ਕਰ ਰਿਹਾ ਜੀ ਤਿੰਨ ਸੌ ਸੈਂਤੀ, ਹਨਾ, ਤਿੰਨ ਸੌ ਸੈਂਤੀ ਦੀ ਚੈਟ ਪਈ ਆ ਹੱਲੇ, ਠੀਕ ਹੈ ਜੀ। ਸੋ ਮੈਂ ਹਜੇ ਰਿਪਲਾਈ ਕਰਨੇ ਨੇ ਸਾਰਿਆਂ ਦੇ, ਹਨਾ, ਕੋਈ ਗੱਲ ਨਹੀਂ, ਰਹਿ ਜਾਂਦਾ ਰਿਪਲਾਈ ਕਰਨਾ, don't worry, ਹਨਾ। ਸੋ ਤੁਸੀਂ ਸਿਆਣੇ ਬੱਚੇ ਬਣੋ, ਫਿਰ ਮੈਂ ਸਿਆਣੇ ਬੱਚਿਆਂ ਦੀ ਗੱਲ ਜ਼ਿਆਦਾ ਸੁਣ ਲੈਂਦਾ, ਠੀਕ ਹੈ। ਤਾਂ ਤੁਸੀਂ ਸਿਆਣੇ ਬੱਚੇ ਜੇ ਨਹੀਂ ਬਣੋਗੇ, ਹੂੰ <laughs> ਠੀਕ ਹੈ। ਹਾਂ ਮਨਦੀਪ, ਹਾਂ ਬਿਲਕੁਲ ਮਨਦੀਪ ਕੌਰ, ਕਲਾਸ ਲਾਇਆ ਕਰੋ, ਠੀਕ ਹੈ ਬੱਚੇ। ਚਲੋ ਸੋ ਏਕਮ ਕਹਿੰਦੀ ਮੈਂ ਸੌਣਾ, ਹਨਾ, ਸੋ ਚਲੋ ਠੀਕ ਹੈ ਬਈ। ਹੂੰ ਚਲੋ ਠੀਕ ਹੈ, ਫਿਰ ਆਪਾਂ ਮਿਲਦੇ ਹਾਂ ਬੱਚੇ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਹੈ, ਸਤਿ ਸ਼੍ਰੀ ਅਕਾਲ ਹੈ। ਆਪਾਂ ਇਦਾਂ ਹੀ ਸੈਸ਼ਨ ਲਾਇਆ ਕਰਾਂਗੇ, ਆਪਾਂ ਕੱਲ ਵੀ ਮਿਲਾਂਗੇ, ਠੀਕ ਹੈ, ਪਰਸੋਂ ਵੀ ਮਿਲਾਂਗੇ ਆਪਾਂ। ਕੱਲ ਆਪਾਂ ਕਾਉਂਸਲਿੰਗ ਦੀ ਗੱਲ ਕਰਾਂਗੇ, ਆਪਾਂ ਪਰਸੋਂ ਕਿਸੇ ਕਿਸੇ ਨਾ ਕਿਸੇ ਸਬਜੈਕਟ ਦੀ ਗੱਲ ਕਰ ਲਾਂਗੇ, ਠੀਕ ਹੈ। ਇਦਾਂ ਕਰਕੇ ਆਪਾਂ ਸਾਰਾ ਸੈਸ਼ਨ ਲੈ ਕੇ ਆਉਂਦੇ ਰਹਾਂਗੇ। ਓਕੇ ਬੱਚੇ, ਚਲੋ ਠੀਕ ਹੈ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ, ਸਤਿ ਸ਼੍ਰੀ ਅਕਾਲ, ਠੀਕ ਹੈ ਜੀ, ਗੁੱਡ ਨਾਈਟ, ਸੌਂ ਜਾਓ ਸਾਰੇ।